ਫਿਰ ਉਹ ਕਾਰਪੋਰੇਟ ਜਿਹੜਾ ਉਸ ਪਹਿਲਾਂ ਸੰਕਟ ਪੈਦਾ ਕਰਦਾ ਹੈ ਵੱਖ-ਵੱਖ ਕੰਜ਼ਿਊਮੇਬਲ ਚੀਜ਼ਾਂ ਦਾ, ਫਿਰ ਉਹ ਧਰਤੀ ਦਾ ਸੰਕਟ ਪੈਦਾ ਕਰਦਾ ਹੈ, ਉਹ ਫਿਰ ਜਿਹੜੇ ਨੈਚੁਰਲ ਪਦਾਰਥ ਪੈਦਾ ਹੋ ਰਹੇ ਨੇ ਉਹਨਾਂ ਦੇ ਉੱਤੇ ਵੀ ਕਬਜ਼ੇ ਲਈ ਸੰਕਟ ਪੈਦਾ ਕਰਦਾ ਹੈ। ਸੋ ਇਹ ਸਾਰੇ ਸੰਕਟਾਂ ਦੇ ਪਿੱਛੇ ਜੇ ਵੇਖੋਗੇ ਤੇ ਉਹ ਕਾਰਪੋਰੇਟ ਦੀ ਮੁਨਾਫਾਖੋਰੀ ਨੀਤੀ, ਉਹ ਭਾਰਤ ਦੇ ਵਿੱਚ ਪਈਆਂ ਵੋਟਾਂ, ਜਿਹੜਾ ਇੱਕ ਵੱਡਾ ਆਪਣੇ ਆਪ ਨੂੰ ਡੈਮੋਕ੍ਰੈਟਿਕ ਅਲੰਬਰਦਾਰ ਦੇ ਤੌਰ ਤੇ ਦੁਨੀਆ 'ਚ ਪ੍ਰਚਾਰਦਾ ਹੈ, ਤੇ ਇੱਕ ਜਿਹੜਾ ਡੈਮੋਕ੍ਰੇਸੀ ਦਾ ਸ਼ਹਿਨਸ਼ਾਹ ਆਪਣੇ ਨੂੰ ਮੰਨਦਾ ਹੈ ਅਮਰੀਕਾ, ਉਹਨਾਂ ਦੋਨਾਂ ਦੇ ਤੁਸੀਂ ਜਿਹੜੇ ਆ ਪਿਛਲੇ ਸਾਲ ਦੇ ਵਿੱਚ ਜਿਹੜੇ ਆ ਉਹ ਤੁਸੀਂ ਦੇਖੇ ਆ ਛੱਬੀ ਦੇ ਵਿੱਚ ਹੀ ਕਿ ਉੱਥੇ ਕਿੱਦਾਂ ਦੇ ਵਰਤਾਰੇ ਹੋਏ ਨੇ।
ਤੇ ਉਹ ਆਪਾਂ ਫਿਨੋਮਨਾ ਦੇਖਿਆ ਪਿਛਲੀ ਵਾਰ, ਅਬ ਕੀ ਬਾਰ ਟਰੰਪ ਸਰਕਾਰ ਵਾਲਾ ਨਾਰਾ ਕਿ ਇੱਕ ਪ੍ਰਧਾਨ ਮੰਤਰੀ ਦੂਜੇ ਦੇਸ਼ 'ਚ ਜਾ ਕੇ ਇਦਾਂ ਦੀ ਗੱਲ ਕਰ ਰਿਹਾ। ਇਹ ਜਿਹੜਾ ਚੇਂਜਸ ਨੇ ਡੈਮੋਕ੍ਰੇਸੀ ਦੇ, ਟਰੂ ਡੈਮੋਕ੍ਰੇਸੀ ਦੇ ਮਤਲਬ ਤੋਂ ਸੰਕੇਤ ਨਹੀਂ ਮਿਲਦੇ, ਕੋਈ ਸਿੰਬਲ ਨਹੀਂ ਹੈਗੇ ਕਿ ਟਰੂ ਡੈਮੋਕ੍ਰੇਸੀ ਹੋਏਗੀ।
ਵੈਸੇ ਤੇ ਧਰਮ ਜਿਹੜਾ ਸੀ ਉਹ ਬਹੁਤ ਬੰਦੇ ਦੇ ਜਿਹੜਾ ਏ ਉਹ ਅੰਦਰਲੇ ਨਾਲ ਸੰਬੰਧਿਤ ਸੀ ਤੇ ਨਿੱਜੀ ਸੀਗਾ। ਧਰਮ ਜਦੋਂ ਸਮੂਹਿਕ ਹੋ ਜਾਂਦਾ ਹੈ ਤੇ ਉਹ ਧਰਮ ਜਿਹੜਾ ਹੈ ਉਹ ਆਪਣੇ ਰਾਹ ਤੋਂ ਭਟਕ ਜਾਂਦਾ ਹੈ। ਹੁਣ ਤੁਸੀਂ ਦੇਖੋ ਕਿ ਇਹ ਜਿਹੜੀ ਸਾਡੀ ਕ੍ਰਿਸਚੀਅਨਟੀ ਆ ਉਹਦੇ ਵਿੱਚ ਤੇ ਕਨਫੈਸ਼ਨ ਦੀ ਪਰੰਪਰਾ ਹੈਗੀ ਹੈ, ਤੇ ਉਹ ਕਨਫੈਸ਼ਨ ਕਿੰਨੇ ਕੁ ਲੋਕ ਕਰ ਰਹੇ ਨੇ? ਕੀ ਸਾਮਰੋਜੀ ਕਨਫੈਸ਼ਨ ਕਰ ਰਹੇ ਨੇ ਕਿ ਜਿਹੜਾ ਇੰਨਾ ਜ਼ੁਲਮ ਹੋ ਰਿਹਾ? ਦੂਸਰੀ ਗੱਲ, ਤੁਸੀਂ ਵਾਕਈ ਸਾਡੇ ਸਾਹਮਣੇ ਇੱਕ ਧਰਮ ਦੇ ਹੀ ਦੇਸ਼ ਦੀ ਗੱਲ, ਸਾਡੇ ਸਾਹਮਣੇ ਪਾਕਿਸਤਾਨ ਹੈ। ਤੁਸੀਂ ਦੇਖੋ ਉੱਥੇ ਤੁਸੀਂ ਆਪੇ ਦੱਸਤਾ ਕਿ ਸ਼ੀਆ ਸੁੰਨੀ ਦੇ ਨਾਂ ਤੇ ਕਿੰਨੀ ਵੱਡੀ ਲੜਾਈ ਆ, ਔਰ ਇੱਕੋ ਧਰਮ ਦੇ ਜਿਹੜੇ ਦੋ ਦੇਸ਼ ਆ ਉਹਨਾਂ ਦੀ ਵੰਡ ਹੋ ਜਾਂਦੀ ਆ, ਇੱਕ ਦੂਜੇ ਦੇ ਦੁਸ਼ਮਣ ਬਣ ਜਾਂਦੇ ਆ। ਸੇਮ ਹੀ ਸਾਡੇ ਸਾਹਮਣੇ ਤੁਸੀਂ ਦੇਖੋ ਕਿ ਇਸ ਸਾਡੇ ਹਿੰਦੂ ਧਰਮ ਦਾ ਜਿਹੜਾ ਮੰਨਦਾ ਸੀ ਸਾਡਾ ਜਿਹੜਾ ਰਾਜ ਧਰਮ ਆ ਹਿੰਦੂ ਆ, ਨੇਪਾਲ ਆ। ਨੇਪਾਲ ਦੇ ਵਿੱਚ ਕਮਿਊਨਿਸਟ ਵਿਚਾਰਧਾਰਾ ਨੂੰ ਕਈ ਵਾਰ ਹੁਣ ਰਾਜ ਕਰਨ ਦਾ ਮੌਕਾ ਮਿਲਿਆ ਹੈ। ਸੋ ਇਹ ਬੜਾ ਮਿਲਗੋਭਾ ਜਿਹਾ ਬਣਿਆ ਜਾ ਰਿਹਾ। ਤੇ ਉਹ ਪ੍ਰੋਫੈਸਰ ਮੋਹਨ ਸਿੰਘ ਦੀ ਸ਼ਾਇਦ ਕਵਿਤਾ ਹੈ ਕਿ ਲਾਈ ਲੱਗ ਕਾਫਰ ਦੇ ਨਾਲੋਂ ਖੋਜੀ ਕਾਫਰ ਚੰਗਾ।
ਹੂੰ ਰੱਬ ਰੱਬ ਇੱਕ ਗੁੰਝਲਦਾਰ ਬੁਝਾਰਤ, ਰੱਬ ਇੱਕ ਗੋਰਖ ਧੰਦਾ, ਪੇਚ ਇਸ ਦੇ ਖੋਲਣ ਲੱਗਿਆ ਕਾਫਰ ਹੋ ਜਾਏ ਬੰਦਾ।
ਸੋ ਖੋਜੀ ਕਾਫਰ
ਬੜੀ ਅੱਛੀ ਕਵਿਤਾ ਸੀ ਜੀ ਉਹਨਾਂ ਦੀ ਸਾਵੇਂ ਪੱਤਰ 'ਚ।
ਹਾਂ, ਤੋਂ ਉਹ ਇਸ ਕਰਕੇ ਫਿਰ ਉਹ ਸਾਡੇ ਵਰਗੇ ਬੰਦੇ ਜਿਹੜੇ ਕੋਈ ਧਰਮ ਤੋਂ ਅਸਲ ਦੇ ਵਿੱਚ ਸੱਚ ਦੀ ਭਾਲ ਵਿੱਚ ਨੇ ਕਿ ਜੇ ਧਰਮ ਦਾ ਕੋਈ ਸੱਚ ਆ ਤਾਂ ਸਾਡੇ ਪੱਲੇ ਵੀ ਪੈ ਜੇ, ਉਹਨਾਂ ਨੂੰ ਫਿਰ ਉਹ ਬਾਗੀ ਕਹਿਣ ਡਹਿ ਪੈਂਦੇ ਆ।
ਉਹਨਾਂ ਨੂੰ ਫਿਰ ਉਹ ਨਾਸਤਕ ਨਾਂ ਦੇ ਦਿੰਦੇ ਆ। ਫਿਰ ਜੇ ਕੁਛ ਵੀ ਨਾ ਹੋਏ ਧਰਮੀ ਕਹਿ ਦਿੰਦੇ ਆ ਵੀ ਇਹ ਨਹੀਂ ਹੈਗਾ। ਪਰ ਹੁਣ ਤੁਸੀਂ ਦੇਖੋ ਸਾਰੇ ਸਾਰੇ ਧਰਮ ਨੂੰ ਨਾ ਮੰਨਣ ਵਾਲੇ ਲੋਕਾਂ ਦੀ ਗਿਣਤੀ ਵੱਧ ਰਹੀ ਆ। ਇੱਥੇ ਸਾਡੇ ਲਾਗੇ ਲਾਗੇ ਬਰੈਂਪਟਨ 'ਚ ਦੇਖ ਲਓ ਤੁਸੀਂ ਕਿੰਨੇ ਚਰਚ ਨੇ, ਤੇ ਉਹਨਾਂ ਐਡੀਆਂ ਵੱਡੀਆਂ ਇਮਾਰਤਾਂ ਦੇ ਵਿੱਚ ਸੈਂਕੜੇ ਲੋਕ ਵੀ ਨਹੀਂ ਹੁੰਦੇ, ਵੀਹ ਵੀਹ ਪੱਚੀ ਪੱਚੀ ਪੰਜਾਹ ਪੰਜਾਹ ਲੋਕ ਸਿਰਫ ਪ੍ਰਾਰਥਨਾ ਕਰਨ ਜਾਂਦੇ ਆ।
ਹੂੰ
ਬਟ ਪ੍ਰਾਪਰਟੀ ਵਾਈਜ਼ ਤੁਸੀਂ ਦੇਖੋ ਤੇ ਉਹ ਕਿੰਨੇ ਕਿੰਨੇ ਵੱਡੇ ਜਿਹੜੇ ਆ ਉਹ ਇੱਥੇ ਜਿਹੜੇ ਆ ਉਹ ਮਤਲਬ ਗਿਰਜਾ ਘਰ ਜਿਹੜੇ ਨੇ ਉਹ ਉਸਾਰੇ ਗਏ ਨੇ। ਔਰ ਧਰਮ ਦੇ ਨਾਂ ਦੇ ਉੱਤੇ ਤੁਸੀਂ ਦੇਖੋ, ਉੱਥੇ ਵੀ ਹੋ।
ਮੈਨੂੰ ਤਾਂ ਲੱਗਦਾ ਕਦੀ ਕਦੀ ਹੰਸਪਾਲ ਜੀ, ਜਿੱਦਾਂ ਦੁਨੀਆ ਤੇ ਤਬਦੀਲੀਆਂ ਹੁੰਦੀਆਂ ਨੇ, ਇਹ ਜਿਹੜੇ ਜਿਹੜੇ ਭਵਨ ਆਪਾਂ ਉਸਾਰਦੇ ਆ, ਵੱਡੀਆਂ, ਆਪਾਂ ਵੀ ਆਪਾਂ ਇਮਾਰਤਾਂ ਵੱਲ ਬਹੁਤ ਜ਼ੋਰ ਦਿੱਤਾ ਆ। ਹੁਣ ਮੁਗਲ ਕਾਲ ਦੇ ਜਿਹੜੇ ਬਣੀਆਂ ਮਸਜਿਦਾਂ ਤੇ ਬਣੇ ਹੋਏ ਵੱਡੇ ਵੱਡੇ ਭਵਨ ਆ, ਉਹ ਢਹਿ ਢੇਰੀ ਹੋ ਰਹੇ ਆ। ਮਤਲਬ ਜਦੋਂ ਇੱਕ ਯੁੱਗ ਖਤਮ ਹੁੰਦਾ, ਉਹਦੇ ਨਾਲ ਉਹਦੀਆਂ ਯਾਦਾਂ ਵੀ ਨਾਲ ਹੀ ਮਿਟਾ ਦਿੱਤੀਆਂ ਜਾਂਦੀਆਂ ਨੇ। ਤੇ ਇਸ ਗੱਲ ਦੀ ਆਪਾਂ ਕੀ ਗਰੰਟੀ ਲੈ ਸਕਦੇ ਕਿ ਕੱਲ ਨੂੰ ਜੋ ਅਸੀਂ ਢਾਂਚੇ ਖੜੇ ਕੀਤੇ ਆ, ਇਹ ਵੀ ਕਿਤੇ ਰਹਿਣਗੇ ਜਾਂ ਨਹੀਂ ਰਹਿਣਗੇ?
ਮੈਨੂੰ ਤੇ ਆਪ ਡਰ ਆਉਂਦਾ ਵਾ ਵੀ ਕੱਲ ਨੂੰ ਪਤਾ ਨਹੀਂ ਇਹਨਾਂ ਜ਼ਮੀਨਾਂ ਦੇ ਥੱਲੇ ਮਲਕੀਅਤ ਵਾਲੇ। ਤੇ ਤੁਸੀਂ ਆਪਣੀਆਂ ਵੇਖੋ ਹਾਂ, ਸਾਡੇ ਧਾਰਮਿਕ ਸਥਾਨਾਂ ਨੂੰ ਲੈ ਕੇ ਜਿੱਥੇ ਅਸੀਂ ਦੂਸਰੇ ਧਰਮਾਂ ਦੀ ਗੱਲ ਕਰਦੇ ਹਾਂ, ਜਿਸ ਧਰਮ ਦੇ ਅਸੀਂ ਪੈਰੋਕਾਰ ਹਾਂ, ਸਾਡੇ ਉੱਥੇ ਕਿੰਨੀਆਂ ਖੂਨੀ ਝੜਪਾਂ ਹੁੰਦੀਆਂ ਨੇ ਉਹਨਾਂ ਸਥਾਨਾਂ ਦੇ ਲਈ, ਔਰ ਉਹਨਾਂ ਸਥਾਨਾਂ ਦੀ ਦੁਰਵਰਤੋਂ ਕਰ ਕਰਕੇ ਤੁਸੀਂ ਦੇਖੋ ਇੱਕ ਵੱਡੀ ਪਾਰਟੀ ਜਿਹੜੀ ਆ ਹੁਣ ਰਸਾਤਲ ਵੱਲ ਪਹੁੰਚ ਗਈ ਆ, ਪਰ ਅਜੇ ਵੀ ਉਹ ਜਿਹੜਾ ਹੈ ਉਹ ਉਹਨਾਂ ਧਾਰਮਿਕ ਸਥਾਨਾਂ ਦੇ ਉੱਤੇ ਕਬਜ਼ਾ ਛੱਡਣ ਲਈ ਤਿਆਰ ਨਹੀਂ ਹੈਗੀ।
ਹੂੰ
ਤੇ ਉਹ ਬੇਸਿਕਲੀ ਤੇ ਮੈਂ ਹੁਣੇ ਹੀ ਇੱਕ ਪੱਤਰਕਾਰ ਨੂੰ ਤੁਹਾਡੇ ਤੋਂ ਦਸ ਪੰਦਰਾਂ ਮਿੰਟ ਹੀ ਸੁਣ ਰਿਹਾ ਸਾਂ, ਉਹ ਮਤਲਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕਹਿ ਰਿਹਾ ਸੀ ਸ਼੍ਰੋਮਣੀ ਗੋਲਕ ਪ੍ਰਬੰਧਕ ਕਮੇਟੀ।
ਹਾਂ, ਬਿਲਕੁਲ ਸਹੀ ਕਹਿ ਰਿਹਾ ਸੀ, ਬਿਲਕੁਲ ਸਹੀ ਕਹਿ ਰਿਹਾ ਸੀ ਉਹ। ਹੂੰ ਜੇ ਜੇ ਜਿਹਦਾ ਜਿਹਦਾ ਉਸ ਗੋਲਕ ਤੇ ਕਬਜ਼ਾ, ਉਹੀ ਪ੍ਰਵਾਨਿਤ ਅਕਾਲੀ ਦਲ ਹੁੰਦਾ ਹਮੇਸ਼ਾ, ਆਪਾਂ ਇਹ ਮੰਨਦੇ ਹਾਂ।
ਔਰ ਬਿਲਕੁਲ ਇਹੀ ਗੱਲ ਆ। ਸੋ ਇਹ ਧਰਮ ਜਿਹੜਾ ਹੈ ਇਸ ਵੇਲੇ ਤਾਂ ਚਾਹੀਦਾ ਸੀ ਕਿ ਮਨੁੱਖਤਾ ਨੂੰ ਪ੍ਰਣਾਏ ਹੋਏ ਧਾਰਮਿਕ ਗੁਰੂ ਸਾਹਮਣੇ ਆਉਂਦੇ, ਮਨੁੱਖਤਾ ਨੂੰ ਰਾਹਤ ਦਿੱਤੇ, ਪਰ ਉਹ ਜਿਹੜਾ ਇੱਕ ਪੰਜਾਬੀ ਦਾ ਅਖਾਣ ਆ ਕਿ ਰੋਮ ਨੂੰ ਅੱਗ ਲੱਗੀ ਨੀਰੂ ਬੰਸਰੀ ਵਜਾ ਰਿਹਾ ਸੀ, ਮੈਂ ਪਹਿਲਾਂ ਹੀ ਸ਼ਬਦ ਕੀਤਾ, ਉਹ ਸ਼ਾਹੀ ਲਿਬਾਸ ਪਹਿਨ ਕੇ ਸ਼ਾਹੀ ਸਵਾਰੀਆਂ ਤੇ ਸ਼ਾਹੀ ਖਾਣੇ ਖਾ ਰਹੇ ਨੇ, ਤੇ ਮਨੁੱਖਤਾ ਦਾ ਜਿੱਥੇ ਘਾਣ ਹੋ ਰਿਹਾ ਉੱਥੇ ਉਹਨਾਂ ਦਾ ਕਿਰਦਾਰ ਤੁਹਾਨੂੰ ਕਿਤੇ ਵੀ ਸਾਹਮਣੇ ਨਜ਼ਰ ਨਹੀਂ ਆ ਰਿਹਾ।
ਹੰਸਪਾਲ ਜੀ, ਜਿਹੜੀਆਂ ਤਬਦੀਲੀਆਂ ਹੋ ਰਹੀਆਂ ਨੇ ਸਾਡੇ ਆਲੇ ਦੁਆਲੇ, ਜੇ ਆਪਾਂ ਏਸ਼ੀਆ ਦੇ ਖਿੱਤੇ ਤੇ ਆਪਾਂ ਸਾਊਥ ਏਸ਼ੀਆ ਵਾਲੇ ਪਾਸੇ ਵੀ ਜਾਈਏ, ਅਫਗਾਨਿਸਤਾਨ ਤੇ ਪਾਕਿਸਤਾਨ ਦੋਨੇ ਇਸਲਾਮਿਕ ਮੁਲਕ ਆ, ਦੋਵਾਂ 'ਚ ਝੜਪਾਂ ਹੋ ਰਹੀਆਂ ਨੇ। ਮਿਆਂਮਾਰ ਦਾ ਵਿੱਚ ਬੁਰਾ ਹਾਲ ਹੋਇਆ, ਬੰਗਲਾਦੇਸ਼ 'ਚ ਆਪਾਂ ਹਾਲ ਹੁਣੇ ਵੇਖਿਆ, ਤੇ ਹੁਣੇ ਹੁਣੇ ਭੂਟਾਨ 'ਚ ਇਲੈਕਸ਼ਨ ਹੋਣੀ ਆ। ਉਹ ਫਾਈਨੈਂਸ਼ੀਅਲ ਟਾਈਮ ਜਿਹੜੀ ਆ ਅਮਰੀਕਨ ਅਖਬਾਰ, ਉਹਨੇ ਉਹਦੇ ਵਿੱਚ ਇੱਕ ਉਹਨੇ ਕੀਤਾ ਪੇਸ਼ ਆਪਣਾ ਨਜ਼ਰੀਆ ਕਿ ਭਾਰਤ ਨੇ ਉਹਦੇ ਵਿੱਚ ਬੜਾ ਦਖਲਅੰਦਾਜ਼ੀ ਕੀਤੀ ਆ। ਹਾਲਾਂਕਿ ਉਹ ਖੁੱਲ੍ਹ ਕੇ ਗੱਲ ਕਿਤੇ ਆਈ ਨਹੀਂ ਇੰਟਰਨੈਸ਼ਨਲ ਪਲੇਟਫਾਰਮ ਤੇ, ਕੱਲੀ ਫਾਈਨੈਂਸ਼ੀਅਲ ਟਾਈਮ 'ਚ ਹੀ ਆਈ ਆ, ਤੇ ਨਾ ਹੀ ਭਾਰਤ ਸਰਕਾਰ ਨੇ ਉੱਤੇ ਕੋਈ ਕਮੈਂਟ ਕੀਤੀ। ਆਮ ਤੌਰ ਤੇ ਫਟਾਫਟ ਵਿਦੇਸ਼ ਮੰਤਰੀ ਆ ਕੇ ਕੋਈ ਗੱਲ ਕਰਦੇ ਆ। ਸੋ ਜਿਹੜੀਆਂ ਤਬਦੀਲੀਆਂ ਆਲੇ ਦੁਆਲੇ ਸਾਡੇ ਵਾਪਰ ਰਹੀਆਂ ਨੇ, ਜੋ ਕੁਝ ਉੱਥੇ ਹੋ ਰਿਹਾ, ਇਹਨਾਂ ਦਾ ਆਉਣ ਵਾਲੇ ਕੁਝ ਸਾਲਾਂ ਦਾ ਪ੍ਰਭਾਵ ਤੁਹਾਨੂੰ ਕੀ ਨਜ਼ਰ ਆਉਂਦਾ? ਅਫਗਾਨਿਸਤਾਨ 'ਚ ਦੇਖੋ ਹਾਲਾਤ ਇਹ ਬਣੇ ਆ ਕਿ ਨਾ ਤੁਸੀਂ ਅਫਗਾਨਿਸਤਾਨ ਜਿਹੜੇ ਜਿਨ੍ਹਾਂ ਨੂੰ ਤਾਲਿਬਾਨ ਨੂੰ ਅੱਤਵਾਦੀ ਕਹਿੰਦੇ ਰਹੇ ਤੇ ਉਹ ਜਿਹੜੇ ਉਹਨਾਂ ਨੂੰ ਨਾਲ ਲੈ ਕੇ ਚੱਲਦੇ ਰਹੇ, ਉਹ ਉਹਨਾਂ ਦੇ ਵਿਰੁੱਧ ਖੜੇ ਹੋਏ ਆ, ਤੇ ਜਿਨ੍ਹਾਂ ਦੀ ਮਰਜ਼ੀ ਦੀ ਹਕੂਮਤ ਨੂੰ ਢਾਹ ਦਿੱਤਾ ਗਿਆ ਉਹ ਅੱਜ ਤਾਲਿਬਾਨਾਂ ਨਾਲ ਆ। ਇੱਥੋਂ ਤੱਕ ਕਿਹਾ ਜਾ ਰਿਹਾ ਕਿ ਤਾਲਿਬਾਨ ਜਿਹੜੇ ਆ ਕਾਬਲ ਵਾਲੇ ਤੇ ਕੰਧਾਰ ਵਾਲੇ ਉਹ ਵੀ ਅਲੱਗ-ਅਲੱਗ ਨੇ। ਉਸ ਤੋਂ ਬਾਅਦ ਨਾਰਥ ਪ੍ਰੋਵਿੰਸ ਜਿਹੜਾ ਉਹਨਾਂ ਦਾ ਉਧਰ ਅਲੱਗ ਤਰ੍ਹਾਂ ਦੇ ਨੇ, ਉੱਥੇ ਵੀ ਕਈ ਧੜੇ ਨੇ। ਤੇ ਜਿਹੜੀ ਭਾਰਤ ਸਰਕਾਰ ਆ ਉਹ ਤਾਲਿਬਾਨ ਦੇ ਨੇੜੇ ਆ ਇਹਦੇ ਨਾਲੋਂ ਜ਼ਿਆਦਾ ਪਾਕਿਸਤਾਨ ਨਾਲੋਂ। ਪਾਕਿਸਤਾਨ ਦੇ ਚੈਨਲਾਂ 'ਚ ਦੁਹਾਈ ਮੱਚੀ ਪਈ ਆ ਕਿ ਇਹਦੇ ਪਿੱਛੇ ਜਿਹੜਾ ਤਾਲਿਬਾਨ ਦਾ ਅਟੈਕ ਹੈ ਇਹਨੂੰ ਸ਼ਹਿ ਕਿਹਦੀ ਆ। ਉਹ ਕਹਿੰਦੇ ਆ ਵੀ ਇੱਕ ਤਾਂ ਹੋ ਸਕਦਾ ਚਾਈਨਾ ਤੇ ਹੋ ਨਹੀਂ ਸਕਦਾ ਕਿਉਂਕਿ ਸਾਡਾ ਮਿੱਤਰ ਮੁਲਕ ਆ, ਤੇ ਰਸ਼ੀਆ ਤੇ ਭਾਰਤ ਮਿਲ ਕੇ ਕੋਈ ਗੜਬੜ ਕਰ ਰਹੇ ਲੱਗਦੇ, ਉਹ ਇਦਾਂ ਦੀ ਗੱਲਬਾਤ ਚੱਲ ਰਹੀ ਆ।
ਵੇਖੋ, ਸਾਡੀ ਤੇ ਪਾਰਲੀਮੈਂਟ ਦੇ ਵਿੱਚ ਸਾਡੇ ਜਿਹੜੇ ਮੰਤਰੀ ਨੇ ਉਹਨਾਂ ਦਾ ਬਿਆਨ ਆਇਆ, ਈਵਨ ਪ੍ਰਧਾਨ ਮੰਤਰੀ ਸਾਹਿਬ ਦਾ ਵੀ, ਚੁਗਿਰਦੇ ਵਿੱਚ ਵੇਖੋ ਅਸੀਂ ਕਿੰਨੀ ਸ਼ਾਂਤੀ ਫੈਲਾਉਣ ਲਈ, ਸਾਡੇ ਤੇ ਅਫਗਾਨਿਸਤਾਨ ਨਾਲ ਵੀ ਬਹੁਤ ਵਧੀਆ ਸੰਬੰਧ ਨੇ।
ਹਾਂ,
ਇਹਦੇ ਉੱਤੇ ਤੇ ਕੋਈ ਉਹ ਤਾਂ ਆਪ ਕਨਫੈਸ ਕਰ ਰਹੇ ਨੇ ਔਰ ਵਿਦੇਸ਼ ਮੰਤਰੀ ਵੀ ਕਹਿ ਰਹੇ ਨੇ ਕਿ ਅਫਗਾਨਿਸਤਾਨੀਆਂ ਨਾਲ ਸਾਡੇ ਬਹੁਤ ਅੱਛੇ ਸੰਬੰਧ ਨੇ। ਤੇ ਉਹ ਉਹ ਜਿਹੜੀ ਹੁਣ ਇੱਕ ਦੂਜੀ ਗੱਲ ਇਹ ਹੈ ਕਿ ਉਹ ਗਿੱਲ ਸਾਹਿਬ, ਹਰ ਜਿਹੜਾ ਹੈ ਛੋਟੀ ਮੱਛੀ ਦੇ ਉੱਤੇ ਵੱਡੀ ਮੱਛੀ ਦਾ ਪ੍ਰਭਾਵ ਹੋ ਰਿਹਾ, ਉਸ ਦੇ ਉੱਤੇ ਉਸ ਤੋਂ ਵੱਡੀ ਮੱਛੀ ਦਾ ਪ੍ਰਭਾਵ ਹੋ ਰਿਹਾ ਹੈ, ਤੇ ਸਭ ਤੋਂ ਵੱਡੀਆਂ ਮੱਛੀਆਂ ਜਿਹੜੀਆਂ ਅਮਰੀਕਾ ਵਰਗੀਆਂ ਨੇ ਉਹ ਇਹਨਾਂ ਸਾਰੀਆਂ ਮੱਛੀਆਂ ਦੇ ਉੱਤੇ ਪ੍ਰਭਾਵ ਪਾ ਰਹੇ ਆ। ਇਹ ਤੇ ਇੱਕ ਫੈਕਟ ਹੁਣ ਐਸਟੈਬਲਿਸ਼ ਹੋ ਗਿਆ ਹੈ ਕਿ ਦੁਨੀਆ ਦੀਆਂ ਵੱਖ-ਵੱਖ ਡੈਮੋਕ੍ਰੇਸੀਆਂ ਦੇ ਵਿੱਚ ਜਿਹੜੀ ਨਾਲ ਦੀ ਗੁਆਂਢੀ ਥੋੜਾ ਜਿਹਾ ਤਾਕਤਵਰ ਦੇਸ਼ ਹੈ ਉਹ ਉੱਥੋਂ ਦੀ ਡੈਮੋਕ੍ਰੇਸੀ ਦੇ ਵਿੱਚ, ਉੱਥੋਂ ਦੇ ਹਾਲਾਤਾਂ ਦੇ ਵਿੱਚ ਦਖਲਅੰਦਾਜ਼ੀ ਕਰ ਰਿਹਾ। ਔਰ ਅਸੀਂ ਤਾਂ ਬਿਲਕੁਲ ਭਾਰਤ ਵਾਲੇ ਕਹਿ ਰਹੇ ਹਾਂ ਕਿ ਜਿਹੜਾ ਸਾਡੇ ਨਾਲ ਨਹੀਂ ਚੰਗੇ ਸੰਬੰਧ, ਜਿਹੜਾ ਸਾਡੇ ਨਾਲ ਠੀਕ ਤਰ੍ਹਾਂ ਨਹੀਂ ਵਰਤਾ, ਅਸੀਂ ਤਾਂ ਉਹਨੂੰ ਘੁਸ ਕੇ ਮਾਰਾਂਗੇ।
ਬਿਲਕੁਲ। ਹਮ
ਤੋ ਉਹਦੇ ਉੱਤੇ ਹੁਣ ਫਿਰ ਕੋਈ ਇਸ ਗੱਲ ਦੀ ਮੇਰਾ ਖਿਆਲ ਜਦੋਂ ਅਸੀਂ ਮੰਨ ਹੀ ਰਹੇ ਹਾਂ ਕਿ ਅਸੀਂ ਘੁਸ ਕੇ ਮਾਰਾਂਗੇ, ਤੇ ਘੁਸਣ ਦਾ ਮਤਲਬ ਹਥਿਆਰਾਂ ਨਾਲ ਵੀ ਘੁਸ ਕੇ ਮਾਰਾਂਗੇ, ਉਹਨਾਂ ਦੇ ਰਾਜ ਪ੍ਰਬੰਧਾਂ ਦੇ ਵਿੱਚ ਵੀ ਘੁਸ ਕੇ ਮਾਰਾਂਗੇ, ਤੇ ਉਹ ਫਿਰ ਆਪਣੇ ਉੱਥੇ ਸੈੱਲ ਵੀ ਕ੍ਰੀਏਟ ਕਰਨਗੇ।
ਐ ਨਹੀਂ, ਐਦਾਂ ਨਹੀਂ ਲੱਗਦਾ, ਐਦਾਂ ਨਹੀਂ ਲੱਗਦਾ ਜਿੱਦਾਂ ਕਿਸੇ ਪੋਲੀਟੀਕਲ ਪਾਰਟੀ ਦੀ, ਦੁਨੀਆ ਭਰ ਦੀ ਕਿਸੇ ਪੋਲੀਟੀਕਲ ਪਾਰਟੀ ਦੀ ਕੋਈ ਬੱਝਵੀਂ ਵਿਚਾਰਧਾਰਾ ਨਹੀਂ ਰਹੀ, ਇਸੇ ਤਰ੍ਹਾਂ ਮੁਲਕਾਂ ਦੀ ਵੀ ਕੋਈ ਵਿਚਾਰਧਾਰਕ ਸਾਂਝ ਨਹੀਂ ਰਹੀ।
ਤੋ ਉਹ ਹੁਣ
ਕੋਈ ਜ਼ਮਾਨਾ ਹੁੰਦਾ ਸੀ ਕਦੀ ਗੁੱਟ ਨਿਰਲੇਪ ਮੁਲਕਾਂ ਦੀ ਗੱਲ ਹੁੰਦੀ ਸੀ ਜਾਂ ਸੋਸ਼ਲਿਸਟ ਖੇਮੇ ਦੀ ਗੱਲ ਹੁੰਦੀ ਸੀ, ਜਿਹੜੇ ਸੋਸ਼ਲਿਸਟ ਪੈਟਰਨ ਨੂੰ ਅਪਣਾਉਂਦੇ ਸੀ ਇੱਕ ਪਾਸੇ ਸੀ, ਪੂੰਜੀਪਤੀ ਸਮਾਜ ਇੱਕ ਪਾਸੇ ਸੀ। ਹੁਣ ਤਾਂ ਰਲਗੱਡ ਹੋ ਗਿਆ। ਜੇ ਅਸੀਂ ਤਾਲਿਬਾਨ ਨੂੰ ਟੈਰਰਿਸਟ ਕਹਿੰਦੇ ਆ ਤੇ ਦੂਜੇ ਤਾਲਿਬਾਨ ਜੇ ਲੱਗਦਾ ਹੈ ਕਿ ਸਾਡੀ ਫੇਵਰ 'ਚ ਕੁਝ ਹੋ ਰਿਹਾ ਤੇ ਅਸੀਂ ਉਹਦੇ ਨਾਲ ਮਿਲ ਜਾਂਦੇ ਆ, ਦੂਜਾ ਮੁਲਕ ਦੂਜੇ ਨਾਲ। ਇਸੇ ਤਰ੍ਹਾਂ ਹੀ ਆਪਾਂ ਇਜ਼ਰਾਈਲ ਵਾਲੇ ਯੁੱਧ 'ਚ ਵੇਖਿਆ। ਕੋਈ ਵਿਚਾਰਧਾਰਕ ਮੈਨੂੰ ਲੱਗਦਾ ਨਹੀਂਗਾ ਕਿ ਵਖਰੇਵੇਂ ਜਿਹੜੇ ਆ ਉਹਨਾਂ ਨਾਲ ਕੋਈ ਬੱਝਵੀਂ ਵਿਚਾਰਧਾਰਾ ਵੀ ਜੁੜੀ ਹੋਈ ਆ।
ਮੈਨੂੰ ਗਿੱਲ ਸਾਹਿਬ ਕਈ ਵਾਰ ਆਪਣੇ ਆਪ ਤੇ ਚੁਟਕਲਾ ਇੱਕ ਆਉਂਦਾ ਹੈ ਕਿ ਅਸੀਂ ਲਗਾਤਾਰ ਇਹਨਾਂ ਮੁਲਕਾਂ ਨੂੰ ਪੂੰਜੀਪਤੀ ਮੁਲਕ ਕਹਿੰਦੇ ਰਹੇ ਜਿਨ੍ਹਾਂ ਵਿੱਚ ਅਸੀਂ ਵਸ ਰਹੇ ਹਾਂ, ਔਰ ਮੇਰੇ ਵਰਗੇ ਵੀ ਜਿਹੜੇ ਨੀਮ ਕਾਮਰੇਡ ਲੋਕ ਸੀਗੇ,
ਹੂੰ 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 ਆਪਾਂ ਆਪਾਂ ਪੂੰਜੀ ਦੀ ਭਾਲ 'ਚ ਇੱਥੇ ਆ ਗਏ, ਪਰ ਪੂੰਜੀ ਸਾਡੇ ਤੋਂ ਦੂਰ ਭੱਜਦੀ ਰਹੀ।
ਅਸੀਂ ਅਸੀਂ ਮਤਲਬ ਜਿਹੜੇ ਆਪਣੇ ਆਪ ਨੂੰ ਅਰਧ ਕਾਮਰੇਡ ਹੀ ਕਹਿੰਦੇ ਰਹੇ, ਮਤਲਬ ਤੇ ਜਿਹੜੇ ਕੱਟੜ ਸੀਗੇ, ਜਿਹੜੇ ਬਹੁਤ ਕੱਟੜ ਸੀ ਲੈਫਟ ਵਿਚਾਰਧਾਰਾ ਦੇ, ਹੁਣ ਜਦੋਂ ਮਿਲੀਦਾ ਵਾ ਤੇ ਸਾਰਿਆਂ ਦੇ ਬੱਚੇ ਜਦੋਂ ਇੱਥੋਂ ਮਿਲਦੇ ਆ, ਖੁਸ਼ੀ ਵੀ ਹੁੰਦੀ ਆ ਵੀ ਚਲੋ ਬੱਚਿਆਂ ਤੱਕ ਸਾਡੀ ਸਾਂਝ ਬਣ ਰਹੀ ਆ। ਪਰ ਕਦੀ ਮੈਨੂੰ ਐਂ ਲੱਗਦਾ ਕਿ ਜਿਹੜੇ ਅਸੀਂ ਰਾਜਨੀਤਿਕ ਤੌਰ ਤੇ ਲੈਫਟ ਦਾ ਅਡੰਬਰ ਰਚ ਕੇ ਬੈਠੇ ਸੀ, ਉਹ ਹੁਣ ਅਸੀਂ ਆਪਣੇ ਸਾਰੇ ਪਰਿਵਾਰਾਂ ਸਮੇਤ ਇਹਨਾਂ ਪੂੰਜੀਪਤੀ ਦੇਸ਼ਾਂ ਵਿੱਚ ਬੈਠੇ ਆ। ਇਹ ਮੈਨੂੰ ਕੰਟਰਾਡਿਕਸ਼ਨ ਆਪਣੇ ਆਪ ਚੋਂ ਵੀ ਲੱਭਦੀ ਆ, ਤੇ ਕਦੀ ਫਿਰ ਮੈਨੂੰ ਲੱਗਦਾ ਕਿ ਜਾਂ ਮੈਂ ਉੱਥੇ ਗਲਤ ਸੀ ਜਾਂ ਮੈਂ ਇੱਥੇ ਗਲਤ ਆ। ਮੈਨੂੰ ਆਪਣੇ ਆਪ ਤੇ ਘੱਟੋ ਘੱਟ ਇਸ ਗੱਲ ਦਾ, ਮੈਂ ਆਪਣੇ ਆਪ ਦੇ ਉੱਤੇ ਬਹੁਤ ਵਾਰ ਇਹ ਐਨਾਲਿਸਿਸ ਕਰਨ ਦਾ ਯਤਨ ਕੀਤਾ ਕਿ ਜਾਂ ਮੈਂ ਉਦੋਂ ਜਦੋਂ ਕਹਿੰਦਾ ਹਾਂ ਪੂੰਜੀਪਤੀ ਜਿਹੜੇ ਮੁਲਕ ਨੇ ਸਾਰੇ ਗਲਤ ਨੇ, ਸਾਨੂੰ ਇਹਨਾਂ ਦੇ ਖਿਲਾਫ ਸੰਘਰਸ਼ ਕਰਨਾ ਚਾਹੀਦਾ, ਤੇ ਜਾਂ ਮੈਂ ਹੁਣ ਗਲਤ ਹਾਂ ਕਿ ਸੰਘਰਸ਼ ਕਰਨ ਦੀ ਬਜਾਏ ਜ਼ਿੰਦਗੀ ਦਾ ਸੁੱਖ ਇੱਥੇ ਲੈ।
ਨਹੀਂ ਸਰ, ਇਹ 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 ਫਨੋਮਨਾ ਇਹ ਫਨੋਮਨਾ ਤੁਹਾਡੇ ਮੇਰੇ ਸਮਝ ਆਉਣ ਵਾਲਾ ਹੈ ਹੀ ਨਹੀਂ।
ਮੈਨੂੰ ਇਹਦੇ
ਮੈਂ ਕੱਲ ਕੋਈ ਆਰਟੀਕਲ ਪੜ੍ਹ ਰਿਹਾ ਸੀ ਡਾਕਟਰ ਮਨਮੋਹਨ ਸਿੰਘ ਦੇ ਉੱਤੇ, ਤੇ ਉਹਨਾਂ ਦੇ ਆਕਸਫੋਰਡ ਯੂਨੀਵਰਸਿਟੀ ਦੇ ਵੇਲੇ ਦੇ ਕੋਈ ਸਾਥੀ ਉਹਨਾਂ ਦੇ ਜਿਹੜੇ ਆ, ਉਹ ਕਹਿੰਦੇ ਆ ਕਿ ਉਹ ਇੰਨਾ ਇਮਾਨਦਾਰ ਬੰਦਾ ਸੀਗਾ ਕਿ ਉਹ ਇੱਕ ਪਾਸੇ ਤੇ ਇਕਨੋਮੀ ਨੂੰ ਬਹੁਤ ਬਰੀਕੀ ਨਾਲ ਸਮਝਦਾ ਸੀ, ਪਰ ਇਕਨੋਮੀ ਦੇ ਵੀ ਕੁਝ ਇੱਕ ਪੱਖ ਐਸੇ ਸੀ ਜਿਨ੍ਹਾਂ ਨੂੰ ਸਾਫ਼ ਕਹਿੰਦਾ ਯਾਰ ਮੇਰੀ ਸਮਝ ਨਹੀਂ ਆਉਂਦੇ ਕੀ ਆ। ਇੱਦਾਂ ਅਮਰਤਿਆ ਸੇਨ ਬਾਰੇ ਵੀ ਕਿਹਾ ਜਾਂਦਾ ਆ, ਉਹ ਕਹਿੰਦਾ ਕਿ ਜਿਹੜੀ ਇੰਡਸਟਰੀਅਲ ਰੈਵੋਲੂਸ਼ਨ ਤੋਂ ਬਾਅਦ ਜਿੱਦਾਂ ਦਾ ਪੂੰਜੀਵਾਦ ਆਇਆ ਸੀਗਾ, ਜਿਹੜੀ ਇੰਡਸਟਰੀਅਲ ਇਕਨੋਮੀ ਪੈਦਾ ਹੋਈ ਸੀ, ਉਹਦੇ ਬਾਰੇ ਤਾਂ ਮੈਂ ਗੱਲ ਕਰ ਸਕਦਾ, ਪਰ ਜਿਹੜੀ ਆ ਫਾਈਨੈਂਸ਼ੀਅਲ ਇਕਨੋਮੀ ਆ ਗਈ ਆ, ਹੁਣ ਕੁਝ ਕੀਤਿਆਂ ਤੋਂ ਬਗੈਰ ਪੈਸੇ ਦੇ ਜ਼ੋਰ ਨਾਲ ਹੀ ਸਭ ਕੁਝ ਹੋਈ ਜਾਂਦਾ, ਉਹਦੀ ਸਮਝ ਉਹ ਕਹਿੰਦੇ ਮੈਨੂੰ ਵੀ ਨਹੀਂ ਆਉਂਦੀ। ਤੇ ਜੇ ਵੱਡੇ ਵੱਡੇ ਐਕਸਪਰਟ ਹੱਥ ਖੜੇ ਕਰੀ ਜਾਂਦੇ ਆ, ਤੇ ਤੁਸੀਂ ਮੈਂ ਤੇ ਤੇ ਕੋਈ ਗੱਲ ਹੀ ਨਹੀਂ ਕਰ ਸਕਦੇ। ਖੈਰ।
ਨਹੀਂ, ਹੁਣ ਤੇ ਗਿੱਲ ਸਾਹਿਬ ਇੱਕ ਨਵਾਂ ਆ ਗਿਆ ਫਨੋਮਨਾ ਕਿ ਜਿਹੜੀ ਪੂੰਜੀਆਂ ਪਤੀਆਂ ਦੀ ਇੱਕ ਪਾਲਿਸੀ ਪੋਲਿਟਿਕਸ ਨੂੰ ਮੈਨੇਜਮੈਂਟ ਕਰਨ ਦੀ, ਹੁਣ ਜਿਹੜਾ ਸਾਰਾ ਕੁਝ ਹੋ ਗਿਆ ਉਹ ਮੈਨੇਜਮੈਂਟ ਦੇ ਅਧੀਨ ਹੋ ਰਿਹਾ ਹੈ।
ਹੂੰ ਹੂੰ
ਤੁਸੀਂ ਦੇਖੋ ਇਲੈਕਸ਼ਨਾਂ ਦੇ ਵਿੱਚ ਕਾਰਪੋਰੇਟ ਏਜੰਸੀਆਂ ਆ ਗਈਆਂ ਨੇ ਜਿਹੜੀਆਂ ਇਲੈਕਸ਼ਨ ਪਲਾਨ ਕਰਦੀਆਂ ਨੇ। ਪੋਲੀਟੀਕਲ ਪਾਰਟੀਆਂ ਆਪਣੀ ਜਿਹੜੀ ਆ ਉਹ ਵਿਚਾਰਧਾਰਾ ਅਨੁਸਾਰ ਜਿਹੜਾ ਹੈ ਉਹ ਮੈਨੀਫੈਸਟੋ ਨਹੀਂ ਬਣਾਉਂਦੀਆਂ, ਉਹ ਵੋਟ ਫੈਚਿੰਗ ਦੇ ਆਧਾਰ ਦੇ ਉੱਤੇ ਕਿ ਵੋਟਾਂ ਕਿਵੇਂ ਵੱਧ ਮਿਲਣ, ਇਸ ਆਧਾਰ ਦੇ ਉੱਤੇ ਜਿਹੜੇ ਆ ਉਹ ਮੈਨੀਫੈਸਟੋ ਤਿਆਰ ਕੀਤੇ ਜਾਂਦੇ। ਉਹ ਤੁਸੀਂ Punjab ਦੇ ਭਾਰਤ ਦੇ ਵਿੱਚ ਵੀ ਵੇਖਿਆ, ਆਪ ਹੁਣ ਉਹ ਰਾਜਨੀਤਿਕ ਬਣ ਗਿਆ ਹੈ, ਉਹ ਬਹੁਤ ਸਾਰੀਆਂ ਪਾਰਟੀਆਂ ਉਹਨੂੰ ਆਪਣੇ ਮੈਨੀਫੈਸਟੋ ਤੇ ਚੋਣ ਮੈਨੇਜਮੈਂਟ ਦਾ ਐਕਸਪਰਟ ਲਾਉਂਦੀਆਂ ਸੀਗੀਆਂ। ਸੋ ਜਿਹੜੀ ਚੋਣ ਆ ਹੁਣ ਜਿਹੜੀ ਡੈਮੋਕ੍ਰੇਸੀ ਦੇ ਵਿੱਚ ਜਾਣ ਲਈ ਉਹ ਉਹ ਸਾਰਾ ਕੁਝ ਮੈਨੇਜ ਹੋ ਰਿਹਾ ਹੈ, ਉਹ ਮਤਲਬ ਅਸਲੀਅਤ ਨਹੀਂ ਹੈਗਾ, ਮੈਨੇਜ ਕਰਕੇ ਸਾਰੀਆਂ ਨੀਤੀਆਂ ਸਾਰਾ ਕੁਝ ਉਹ ਕੇ ਕੋਹਾਂ ਦੂਰ ਹੁੰਦੀਆਂ ਨੇ। ਤੁਸੀਂ ਹੁਣੇ ਦਿੱਲੀ ਦੇ ਵਿੱਚ ਵੇਖੋ ਹਾਂ ਕਿੱਦਾਂ ਦਾ ਫਨੋਮਨਾ ਵਰਤ ਰਿਹਾ ਕਿ ਉਹ ਬੰਦਾ ਜਿਹੜਾ ਹੈ ਉਹ ਆਰ ਐਸ ਐਸ ਨੂੰ ਚਿੱਠੀ ਲਿਖ ਰਿਹਾ ਹੈ
ਹੂੰ ਹੂੰ
ਉੱਥੋਂ ਦਾ ਸਾਬਕਾ ਮੁੱਖ ਮੰਤਰੀ, ਪਾਰਟੀ ਦਾ ਹੈੱਡ ਆਰਐਸਐਸ ਨੂੰ ਕਹਿਣ ਡਿਆ ਕਿ ਇਹਨਾਂ ਨੁਕਤਿਆਂ ਤੇ ਤੂੰ ਕਲੈਰੀਫਾਈ ਕਰ, ਵੀ ਤੂੰ ਆਰਐਸਐਸ ਦਾ ਜਾਂ ਤੇ ਹਿੱਸਾ ਹੈ ਤਾਂ ਤੂੰ ਮੰਗ ਸਕਦਾ, ਜੇ ਤੂੰ ਆਰਐਸਐਸ ਦਾ ਵਿਰੋਧੀ ਹੈ। ਔਰ ਦੂਸਰੀ ਗੱਲ ਉਹ ਵੇਖੋ, ਮੈਂ ਇਸ ਗੱਲ ਦੇ ਹੱਕ 'ਚ ਨਹੀਂ, ਸਮਾਜ ਦੇ ਹਰ ਤੱਕ ਜਿਹੜਾ ਤਬਕਾ ਹੈ ਉਹਨੂੰ ਜਿਹੜੀ ਆ ਉਹ ਮਿਲਣੀ ਚਾਹੀਦੀ ਰਿਲੀਫ, ਪਰ ਉਹ ਹੁਣ ਗ੍ਰੰਥੀਆਂ ਨੂੰ ਤੇ ਮੰਦਰਾਂ ਦੇ ਵਿੱਚ ਨੂੰ ਤੇ ਮਸਜਿਦਾਂ ਦੇ ਵਿੱਚ ਤੇ ਗਿਰਜੇ ਘਰ ਦੇ ਪ੍ਰੀਸਟਾਂ ਨੂੰ ਉਹ ਕਹਿਣ ਡਿਆ ਮੈਂ ਸਰਕਾਰੀ ਤੌਰ ਤੇ ਸੈਲਰੀ ਮਿਨੀਮਮ ਹਜ਼ਾਰ ਦਊਂਗਾ। ਮਤਲਬ ਵੋਟ ਲੈਣ ਲਈ ਕਿਸ ਤਰ੍ਹਾਂ ਦੇ ਹੱਥਕੰਡੇ, ਮਤਲਬ ਮੈਨੂੰ ਇਹ ਅੱਛਾ ਲੱਗਦਾ।
ਹੂੰ ਹੂੰ
ਉਹ ਕਹਿੰਦਾ ਕਿ ਕੋਈ ਵੀ ਦਿੱਲੀ ਸਟੇਟ ਦਾ ਬੰਦਾ ਜਿਹੜਾ ਹੈ ਉਹ ਕਿਤੇ ਵੀ ਪੜ੍ਹਨ ਜਾਣਾ ਚਾਹੁੰਦਾ, ਅਸੀਂ ਉਹਦੀ ਹੈਲਪ ਕਰਾਂਗੇ, ਉਹਨੂੰ ਲੋਨ ਸਸਤਾ ਲੈ ਦਾਂਗੇ, ਕਾਲਜਾਂ ਦੀ ਜਿਹੜੀ ਐਜੂਕੇਸ਼ਨ ਫ੍ਰੀ ਕਰਾਂਗੇ, ਯੂਨੀਵਰਸਿਟੀ ਦੀਆਂ ਫੀਸਾਂ ਘਟਾਵਾਂਗੇ, ਦਾਖਲੇ ਦੀ ਨੀਤੀ ਨਿਰਧਾਰਤ ਕਰਾਂਗੇ। ਇਹਦੇ ਉੱਤੇ ਵੇਖੋ ਕੋਈ ਵੀ ਨਹੀਂ ਬੋਲਦਾ ਦਿਸਦਾ। ਪਿਛਲੀ ਗੁਜਰਾਤ ਇਲੈਕਸ਼ਨ ਤੋਂ ਕਹਿੰਦਾ ਸੀ ਨੋਟਾਂ ਦੇ ਉੱਤੇ ਲక్ష్ਮੀ ਮਾਤਾ ਦੀ ਫੋਟੋ ਹੋਣੀ ਚਾਹੀਦੀ ਆ, ਫਲਾਣੀ ਮਾਤਾ ਦੀ ਫੋਟੋ ਹੋਣੀ ਚਾਹੀਦੀ ਆ।
ਹੂੰ।
ਤੇ ਉਹ ਇਸ ਕਰਕੇ ਇਹ ਸਾਰੇ ਵਰਤਾਂਤ ਜਿਹੜੇ ਆ ਸਿਰਫ ਹੁਣ ਜਿੱਤਣ ਲਈ ਕੀਤੇ ਜਾ ਰਹੇ, ਕਿਸੇ ਤਰ੍ਹਾਂ ਸੱਤਾ ਤੇ ਬੈਠੇ ਰਹੀਏ ਤੇ ਲੋਕਾਂ ਦੀ ਇਹ ਸਾਰੇ ਦੇ ਵਿੱਚੋਂ ਤੁਹਾਨੂੰ ਲੋਕਾਈ ਜਿਹੜੀ ਹੈ ਤੇ ਮਨੁੱਖਤਾ ਜਿਹੜੀ ਆ ਉਹ ਗਾਇਬ ਦਿਸੇਗੀ।
ਸਿਆਸਤ ਵਿੱਚੋਂ ਆਦਰਸ਼ਵਾਦ ਗਾਇਬ ਦਿਖੇਗਾ ਤੇ ਮਨੁੱਖਤਾ ਤੇ ਖੈਰ ਬਹੁਤ ਬਾਅਦ ਚ ਆਉਂਦੀ ਹੈ ਨਾ, ਸ਼ਾਇਦ ਜਿਹੜੀ ਬੇਸਿਕ ਆਦਰਸ਼ਵਾਦ ਸੀ ਉਹ ਵੀ ਸ਼ਾਇਦ ਗਾਇਬ ਹੋ ਗਿਆ ਕਿਤੇ ਨਾ ਕਿਤੇ। ਅੱਛਾ, ਹੁਣ ਜਿਹੜਾ ਹਿੰਦੂ ਹਿੰਦੂ ਸਾਮਰਾਜ ਉਸਾਰਨ ਦੀ ਗੱਲ ਚੱਲ ਰਹੀ ਹੈ, ਭਾਰਤ ਦੀ ਰਾਜਨੀਤੀ ਦੀ ਥੋੜੀ ਜਿਹੀ ਤੁਹਾਡੇ ਨਾਲ ਗੱਲ ਕਰ ਲਈਏ, ਉਹਦੇ ਵੀ ਦੁਮੂਹੇ ਨੇ ਮੇਰੇ ਖਿਆਲ ਸਿਆਸਤਦਾਨ, ਦੋਵੇਂ ਪਾਸੇ ਮੂੰਹ ਨੇ ਉਹਨਾਂ ਦੇ। ਇੱਕ ਪਾਸੇ ਤੇ ਉਹਨਾਂ ਦਾ ਥੜਾ ਕਾਡਰ ਕਹਿੰਦਾ ਹੈ ਕਿ ਫਲਾਣੀ ਮਸਜਿਦ, ਫਲਾਣੀ ਜਿਹੜੀ ਸੂਫੀਆਂ ਦੀ ਜਗ੍ਹਾ ਆ, ਜਿੱਦਾਂ ਅਜਮੇਰ ਸ਼ਰੀਫ ਦੀ ਗੱਲ ਚੱਲੀ, ਉੱਥੇ ਥੱਲੇ ਸਾਡਾ ਸ਼ਿਵ ਮੰਦਿਰ ਆ, ਉਹਨੂੰ ਢਾਹ ਕੇ ਅਸੀਂ ਆਪਣਾ ਮੰਦਿਰ ਬਣਾਉਣਾ ਆ। ਤੇ ਦੂਜੇ ਪਾਸੇ ਮੋਦੀ ਸਾਹਿਬ ਉਰਸ ਤੇ ਚਾਦਰ ਵੀ ਭੇਜ ਦਿੰਦੇ ਆ। ਉੱਥੇ ਬੜਾ ਰੌਲਾ ਪੈਂਦਾ ਪਿਆ ਫੇਰ ਕੱਲ ਦਾ ਵੀ ਇੱਕ ਪਾਸੇ ਤੁਸੀਂ ਚਾਦਰ ਭੇਜ ਰਹੇ ਹੋ, ਇੱਕ ਪਾਸੇ ਤੁਸੀਂ ਉਹਨੂੰ ਵੇਖਣਾ ਨਹੀਂ ਚਾਹੁੰਦੇ ਇੱਕ ਅੱਖ ਨਾਲ। ਤੇ ਇਹ ਕਿੱਦਾਂ ਦਾ ਮਤਲਬ ਪੋਲਿਟਿਕਸ ਜਿਹੜੀ ਹੈ ਚੱਲਦੀ ਆ?
ਜਿਹੜੇ ਨਵੇਂ ਰਾਜਨੀਤਿਕ ਸੰਦਰਭ ਆ ਨਾ, ਅੱਗੇ ਗੌਰਮੈਂਟਾਂ ਡਰਦੀਆਂ ਸੀ ਕਿ ਲੋਕ ਗੌਰਮੈਂਟਾਂ ਦੇ ਖਿਲਾਫ ਖੜੇ ਹੁੰਦੇ ਸੀ ਤੇ ਗੌਰਮੈਂਟਾਂ ਦੇ ਉੱਤੇ ਵੱਡੇ ਪ੍ਰਭਾਵ ਪੈਂਦੇ ਸੀ ਜਦੋਂ ਲੋਕ।
ਹੂੰ ਹੂੰ ਹੂੰ
ਹੁਣ ਰਾਜਨੀਤੀ ਦੇ ਵਿੱਚ ਇੱਕ ਨਵਾਂ ਅਧਿਆਇ ਵੀ ਜੁੜ ਗਿਆ ਹੈ ਕਿ ਲੋਕਾਂ ਨੂੰ ਲੋਕਾਂ ਦੇ ਖਿਲਾਫ ਕਰ ਦੋ, ਸਰਕਾਰ ਦੇਖ ਕੇ ਤਮਾਸ਼ਾ ਦੇਖ ਰਹੀ ਹੈ, ਨਾ ਉਹ ਕਿਤੇ ਲਾਅ ਆਰਡਰ ਦੀ ਸਥਿਤੀ ਤੇ ਕੰਮ ਕਰਦੀ ਹੈ ਨਾ ਕੁਛ, ਤੇ ਲੋਕ ਲੋਕਾਂ ਦੇ ਖਿਲਾਫ ਲੜ ਕੇ ਮਰ ਰਹੇ ਨੇ।
ਹੂੰ
ਔਰ ਜਿਹਦੇ ਵਿੱਚ ਉਹ ਪੋਜ਼ਿਟਿਵ, ਕਿਤੇ ਉਹ ਧਰਮ ਦੀ ਗੱਲ ਆ ਜਾਂਦੀ ਹੈ, ਕਿਤੇ ਉਹ ਖਿੱਤੇ ਦੀ ਗੱਲ ਆ ਜਾਂਦੀ ਹੈ, ਕਿਤੇ ਪਹਿਰਾਵੇ ਦੀ ਗੱਲ ਆ ਜਾਂਦੀ ਹੈ। ਇਹਨਾਂ ਸਾਰੀਆਂ ਗੱਲਾਂ ਨੂੰ ਲੈ ਕੇ ਤੁਸੀਂ ਦੇਖੋ ਲੋਕ ਲੋਕਾਂ ਨੂੰ ਮਾਰ ਰਹੇ ਨੇ ਤੇ ਸਰਕਾਰ ਜਿਹੜੀ ਆ ਤਮਾਸ਼ਬੀਨ ਬਣੀ ਦੇਖਦੀ ਹੈ। ਜਿਹਦੀ ਸਭ ਤੋਂ ਵੱਡੀ ਮਿਸਾਲ ਜਿਹੜੀ ਭਾਰਤ ਵਿੱਚ ਮਨੀਪੁਰ ਹੈ ਕਿ ਮਨੀਪੁਰ ਦੇ ਉੱਤੇ ਜਿਹੜੇ ਕੌਮੀ ਸਿਆਸਤਦਾਨ ਆ, ਉਹ ਕੋਈ ਤੁਸੀਂ ਕਹਿ ਦੋ ਹਾਂ ਕਿ ਆਹ ਫਿਰਕਾ ਗਲਤ ਕਰ ਰਿਹਾ ਹੈ, ਘੱਟੋ ਘੱਟ ਕਿਸੇ, ਪਰ ਲੋਕ ਮਰੀ ਜਾ ਰਹੇ, ਸਰਕਾਰਾਂ ਵੱਲੋਂ ਕੋਈ ਬਿਆਨ ਹੀ ਨਹੀਂ ਹੈਗਾ ਕਿਉਂ ਲੋਕ ਮਰੀ ਜਾਂਦੇ ਨੇ।
ਹੂੰ
ਲੋਕਾਂ ਦੇ ਘਰ ਆ ਦੁਬਾਰਾ ਫਿਰ ਹਿੰਸਾ ਫੁੱਟ ਪੈਂਦੀ ਹੈ, ਪਰ ਦੇਸ਼ ਦਾ ਪ੍ਰਧਾਨ ਮੰਤਰੀ, ਦੇਸ਼ ਦਾ ਗ੍ਰਹਿ ਮੰਤਰੀ, ਦੇਸ਼ ਦਾ ਵੱਡਾ ਜਿਹੜਾ ਤੰਤਰ ਆ, ਦੇਸ਼ ਨੂੰ ਜਿਹਨੂੰ ਇਨਸਾਫ ਦਾ ਮੰਦਰ ਕਹਿੰਦੇ ਆ, ਸੁਪਰੀਮ ਕੋਰਟ, ਇਹਦੇ ਉੱਤੇ ਸਾਰੇ ਹੀ ਚੁੱਪ ਨੇ ਔਰ ਮਨੁੱਖ ਜਿਹੜਾ ਉੱਥੇ ਮਨੁੱਖ ਨੂੰ ਵੱਢੀ ਜਾ ਰਿਹਾ।
ਹਾਂ ਹੰਸਪਾਲ ਜੀ, ਉੱਥੇ ਤੇ ਦੋ ਕਬਾਇਲ ਆਪੋ ਚ ਲੜਦੇ ਹੋਣਗੇ, ਕੋਈ ਕੁੱਕੀ ਤੇ ਮਤਈ ਹਿੰਦੂ ਬਹੁਮਤ ਜਾਂ ਕ੍ਰਿਸਚਨ। ਮੈਂ ਤਾਂ ਕਹਿੰਦਾ ਕਿ ਇੱਕ ਹੀ ਧਰਮ, ਇੱਕ ਹੀ ਵਿਚਾਰਧਾਰਾ, ਇੱਕ ਹੀ ਮੰਗਾਂ, ਆਪਣੀ ਕਿਸਾਨ ਮੂਵਮੈਂਟ ਵਾਲੀ ਮੋੜੀਏ ਥੋੜ੍ਹਾ ਜਿਹਾ, ਇੱਕੋ ਜੀ ਗੱਲਬਾਤ ਤੇ ਉਹੀ ਇੱਕ ਦੂਜੇ ਦੇ ਵਿਰੁੱਧ ਖੜੇ ਕਰ ਦਿੱਤੇ ਜਾਂਦੇ ਆ। ਜਿਸ ਤਰੀਕੇ ਨਾਲ ਡੀਪ ਸਟੇਟ ਆਪਣਾ ਰੋਲ ਅਦਾ ਕਰਦੀ ਆ, ਜਿਸ ਤਰੀਕੇ ਨਾਲ ਕੋਰਟਾਂ ਈਵਨ ਆਪਣਾ ਰੋਲ ਅਦਾ ਕਰਦੀਆਂ ਨੇ, ਉਹ ਚੀਜ਼ ਜਿਹੜੀ ਅਸਲੀ ਮੁੱਦਾ ਉਹ ਤੋਂ ਭਟਕਾ ਕੇ ਲੋਕਾਂ ਨੂੰ ਲਾਂਭੇ ਕਰ ਦਿੱਤਾ ਜਾਂਦਾ। ਅੱਜ ਜੇ ਬੰਦ ਦੀ ਕਾਲ ਆਉਂਦੀ ਆ ਤੇ ਲੋਕ ਖੜੇ ਉਹਨਾਂ ਨੂੰ ਗਾਲਾਂ ਕੱਢਦੇ ਆ ਵੀ ਤੁਸੀਂ ਰਾਹ ਰੋਕਦੇ ਹੋ। ਜੇ ਉਹ ਬੰਦ ਕਰਦੇ ਆ ਤੇ ਸਟੇਟ ਗਵਰਨਮੈਂਟ ਵੀ ਕਹਿੰਦੀ ਵੀ ਸੌ ਕਰੋੜ ਮੈਨੂੰ ਘਾਟਾ ਪੈ ਗਿਆ, ਲੜਾਈ ਤੁਹਾਡੀ ਕੇਂਦਰ ਨਾਲ ਆ। ਦੂਜੇ ਪਾਸੇ ਕੋਰਟ ਜਿਹੜੀ ਆ ਉਹ ਸਾਰਾ ਕੁਝ Punjab ਤੇ ਸੁੱਟੀ ਜਾਂਦੀ ਆ। ਕਿਸਾਨ ਆਗੂ ਜਿਹੜੇ ਆ ਉਹ ਇੱਕ ਦੂਜੇ ਨੂੰ ਨੀਵਾਂ ਦਿਖਾਉਣ ਲਈ ਕਹੀ ਜਾਂਦੇ ਆ ਭਾਈ ਇਹ ਵਿਚਾਰਧਾਰਾ ਨਹੀਂ ਰਲਦੀ ਸਾਡੀ, ਮੰਗਾਂ ਭਾਵੇਂ ਸਾਡੀਆਂ ਇੱਕ ਨੇ ਪਰ ਇਹ ਤਰੀਕੇ ਗਲਤ ਨੇ। ਸੋ ਜਿਹੜਾ ਇਹ ਡੀਪ ਸਟੇਟ ਨੇ ਪਾੜੇ ਪਾਤੇ ਵਿਦ ਇਨ ਟ੍ਰੇਡ ਯੂਨੀਅਨ ਗਰੁੱਪਾਂ 'ਚ, ਇੱਕੋ ਧਰਮ ਦੇ ਲੋਕਾਂ 'ਚ, ਵੱਖਰੇ ਵੱਖਰੇ ਧਰਮਾਂ ਦੀ ਗੱਲ ਹੀ ਛੱਡੋ, ਤੁਹਾਡੀ ਮੇਰੀ ਇੱਕੋ ਹੀ ਮੰਗ ਆ, ਇੱਕੋ ਤਰ੍ਹਾਂ ਦੇ ਅਸੀਂ ਗੱਲ ਕਰ ਰਹੇ ਹਾਂ ਤੇ ਅਸੀਂ ਦੋਵੇਂ ਇੱਕ ਦੂਜੇ ਨੂੰ ਨਿੰਦੀ ਜਾ ਰਹੇ ਹਾਂ।
ਨਹੀਂ, ਉਹਦੇ ਉੱਤੇ ਤਾਂ ਗਿੱਲ ਸਾਹਿਬ ਇਹ ਸੀ ਨਾ ਵੀ ਇੱਕ ਧਿਰ ਨੇ ਇਸ ਤਰ੍ਹਾਂ ਦਾ ਪ੍ਰੋਗਰਾਮ ਪੇਸ਼ ਕੀਤਾ ਕਿ ਅਸੀਂ ਮਰਨ ਵਰਤ ਰੱਖਾਂਗੇ ਜਾਂ ਅਸੀਂ ਦਿੱਲੀ ਜਾਵਾਂਗੇ। ਤੁਸੀਂ ਤਾਂ ਦੱਸੋ ਉਹਦੇ ਪੈਰਲਲ ਤੁਸੀਂ ਮੰਗਾਂ ਮਨਾਉਣ ਲਈ ਕੀ ਹੈ? ਤੁਸੀਂ ਦੋ ਸਾਲ ਦੇ ਆਣ ਕੇ ਘਰੇ ਹੀ ਬੈਠੇ, ਚੋਣਾਂ ਦੇ ਵਿੱਚ ਤੁਸੀਂ ਰਿਜੈਕਟ ਹੋ ਗਏ, ਤੁਹਾਨੂੰ ਲੋਕਾਂ ਨੇ ਕਰ ਦਿੱਤਾ। ਬੇਸ਼ੱਕ ਤੁਹਾਡੇ ਕੋਲ ਅਥਾਹ ਗਿਆਨ ਹੈ, ਤੁਸੀਂ ਬਹੁਤ ਵਿਦਵਾਨ ਆ, ਤੁਹਾਡੇ ਕੋਲ ਬਹੁਤ ਡਾਟੇ ਹੈ, ਤੁਸੀਂ ਕਨਵਿੰਸ ਕਰ ਸਕਦੇ ਆ, ਕਰੋ ਕਨਵਿੰਸ। ਤੁਹਾਡੀਆਂ ਮੰਗਾਂ ਮੰਨ ਕੇ ਲਾਗੂ ਨਹੀਂ ਹੋਈਆਂ ਔਰ ਲੁਕਵੇਂ ਰੂਪ ਦੇ ਵਿੱਚ ਸੇਮ ਕਾਨੂੰਨ ਆ ਗਏ, ਤੁਸੀਂ ਖੜੇ ਕਿੱਥੇ ਆ?
ਹੂੰ ਹੂੰ
ਹੁਣ ਮੈਨੂੰ ਵੀ ਕਈ ਵਾਰ ਲੱਗਦਾ ਹੈ ਕਿ ਇਹ ਬੜਾ ਸੁਸਾਈਡਲ ਸੀਗਾ ਜਿਹੜਾ ਦੋ ਜਥੇਬੰਦੀਆਂ ਨੇ ਉੱਥੇ ਜਾ ਕੇ ਗੱਲ ਕਰ ਦਿੱਤੀ, ਪਰ ਹੈ ਤੇ ਹੈ ਵੀ ਹੁਣ ਕੋਈ ਤੁਰੇ ਹੀ ਨਾ।
ਹੂੰ ਹੂੰ
ਹੁਣ ਬਹੁਤ ਘੱਟ ਗਿਣਤੀ ਆ, ਉਹਨਾਂ ਦਾ ਬਹੁਤ ਵੱਡਾ ਕੇਡਰ ਨਹੀਂ ਹੋਏਗਾ। ਤੁਸੀਂ ਜਿਹੜਾ ਦੋ ਸਾਲ ਲੰਘਾ ਹੀ ਦਿੰਦੇ ਆ, ਉਹਦੇ ਉੱਤੇ ਚਿੰਤਾ ਤੋਰੀ ਨਹੀਂ, ਤੁਹਾਡੇ ਖਿਲਾਫ ਜਿਹੜੇ ਕੀਤੇ ਕੇਸ ਉਹ ਵਾਪਸ ਨਹੀਂ ਹੋਏ, ਸਿਰਫ ਤਿੰਨ ਉਹ ਕਾਨੂੰਨ ਜਿਹੜੇ ਰੀਪੀਲ ਹੋਏ। ਉੱਥੇ ਵੀ ਇਹਨਾਂ ਦੇ ਵਿੱਚ ਬਹੁਤ ਵੱਡੀ ਗਿੱਲ ਸਾਹਿਬ ਡਿਵੀਜ਼ਨ ਸੀਗੀ ਤੇ ਹਾਲ ਦੀ ਘੜੀ ਸਾਰੇ ਕੇਸ ਜਿਹੜੇ ਕਿਸਾਨਾਂ ਤੇ ਹੋਏ ਨੇ, ਜਿਹੜਾ ਸੱਤ ਸੌ ਸ਼ਹੀਦੀਆਂ ਪ੍ਰਾਪਤ ਕਿਸਾਨ ਆ ਉਹਨਾਂ ਲਈ ਮੁਆਵਜ਼ੇ ਦੀ ਗੱਲ ਕਰਕੇ ਫਿਰ ਸਾਨੂੰ ਉੱਠਣਾ ਚਾਹੀਦਾ। ਔਰ ਉਸ ਪ੍ਰੈਸ਼ਰ ਦੇ ਵਿੱਚ ਜਿਹੜਾ ਇਹ ਇਹ ਬਹੁਤ ਕੁਛ ਮਨਾ ਕੇ ਆ ਸਕਦੇ ਸੀ। ਕਾਨੂੰਨ ਰੀਪੀਲ ਹੋ ਗਏ ਸੀ, ਮੁੱਖ ਮੰਗ ਜਿਹੜੀ ਹਾਲੀ ਉਹ ਹੀ ਸੀਗੀ ਤੇ ਬਾਕੀ ਮੰਗਾਂ ਤੇ ਅਗਾੜੀ ਗੱਲ ਤੁਰ ਸਕਦੀ ਸੀ। ਪਰ ਇਹਨਾਂ ਦੀ ਜਿਹੜੀ ਇਹ ਵਿਚਾਰਧਾਰਕ ਜਿਹੜੀ ਇਹ ਸੀਗੀ ਨਾ ਵਖਰੇਵਾਂ, ਉਹ ਤਾਂ ਸ਼ੁਰੂ ਤੋਂ ਦਿਸ ਰਿਹਾ ਸੀ। ਅਸਲ 'ਚ ਗਿੱਲ ਸਾਹਿਬ ਉੱਥੇ ਲੋਕ ਪ੍ਰੈਸ਼ਰ ਇੰਨਾ ਜ਼ਿਆਦਾ ਸੀ, ਲੋਕਾਂ ਦਾ ਇੰਨਾ ਜ਼ਿਆਦਾ ਪ੍ਰਭਾਵ ਸੀਗਾ ਕਿ ਜਿਹੜੀ ਧਿਰ ਵੀ ਉੱਥੋਂ ਉਹਨੂੰ ਲੋਕਾਂ ਨੇ ਬੁਰੀ ਤਰ੍ਹਾਂ ਨਗਲੈਕਟ ਕਰ ਦੇਣਾ ਸੀ, ਉਹ ਸਿਰਫ ਫੱਟਾ ਯੂਨੀਅਨ ਰਹਿ ਜਾਣੀ ਸੀ। ਇਹ ਲੋਕਾਂ ਦੇ ਦਬਾਅ ਕਰਕੇ ਬੈਠੇ ਰਹੇ, ਪਾਟੇ ਉੱਥੇ ਵੀ ਸੀਗੇ।
ਹੂੰ
ਔਰ ਇੱਕ ਉੱਥੇ
ਹੁਣ ਤੁਹਾਨੂੰ ਕੀ ਲੱਗਦਾ, ਹੁਣ ਕੀ ਲੱਗਦਾ ਹੈ ਕਿ ਸਾਰੀਆਂ ਬਾਕੀ ਧਿਰਾਂ ਜਿਹੜੀਆਂ ਨੇ ਉਹ ਇਹ ਵੇਖ ਰਹੀਆਂ ਨੇ ਕਿ ਜਿਹੜੇ ਦੋ ਜਿਹੜੇ ਜਿਹਨਾਂ ਗਲਤ ਫੈਸਲਾ ਮੰਨ ਲਓ ਲੈ ਲਿਆ ਸੀ ਵੀ ਆਪਣੀ ਮਰਜ਼ੀ ਨਾਲ ਤੁਰ ਪਏ ਸੀ, ਵੀ ਇਹ ਇੱਕ ਵਾਰੀ ਫੇਲ ਹੋ ਕੇ ਘਰਾਂ ਨੂੰ ਪਰਤ ਜਾਣ ਤੋਂ ਤੋਂ ਬਾਅਦ ਅਸੀਂ ਆਪਾਂ ਕੋਈ ਮੰਨਾਂਗੇ ਕਿ ਜਾਂ ਡੱਲੇਵਾਲ ਦੀ ਮੌਤ ਦੀ ਉਡੀਕ ਹੋ ਰਹੀ ਆ, ਕੀ ਹੋ ਰਿਹਾ ਵਾ? ਮਤਲਬ ਦੋਨੇ ਧਿਰਾਂ ਹੀ ਕਿਹੜੇ ਪੈਤੜੇ ਤੇ ਆ? ਉਹ ਕੋਰਟ ਕਿਤੇ ਇੱਕ ਗੱਲ ਤੇ ਠੀਕ ਕਹਿੰਦੀ ਆ ਕਿ ਮੈਨੂੰ ਸਾਨੂੰ ਇਹ ਸ਼ੱਕ ਪੈਂਦਾ ਆ ਕਿ ਜਿਹੜੀ ਕਿਸਾਨਾਂ ਦਾ ਇੱਕ ਧਿਰ ਆ ਉਹ ਵੀ ਇਹ ਚਾਹੁੰਦੀ ਆ ਕਿ ਡੱਲੇਵਾਲ ਜ਼ਿੰਦਗੀ ਨਾ ਬਚ ਸਕੇ। ਮਤਲਬ ਕਿੱਦਾਂ ਦੇ ਹਾਲਾਤ ਆ ਕਿ ਕਿਹਨੂੰ ਹੁਣ ਕੀ ਉਡੀਕ ਕੀ ਹੋ ਰਹੀ ਹੈ, ਐਸਕੇਐਮ ਵੱਲੋਂ ਕੀ ਉਡੀਕ ਹੋ ਰਹੀ ਆ? ਉਹਨਾਂ ਨੇ ਵੱਖਰੀਆਂ ਪੰਚਾਇਤਾਂ, ਮਹਾਂ ਪੰਚਾਇਤਾਂ ਸੱਦਣੀਆਂ, ਇਹਨਾਂ ਨੇ ਕੱਲ ਆਪਣੀ ਪੰਚਾਇਤ ਸੱਦੀ ਆ, ਤੇ ਇਦਾਂ ਕਰਕੇ ਗਵਰਨਮੈਂਟ ਜਿਹੜੀ ਆ ਉਹਨੂੰ ਝੁਕਾਉਣ ਦਾ ਤੇ ਕੋਈ ਮਤਲਬ ਨਹੀਂ। ਇਹ ਜਿਹੜੀ ਆਪਣੀ ਸਿਆਸਤ ਆ, ਇਹ ਇਹ ਇਹਦਾ ਕੀ ਮਤਲਬ ਨਿਕਲੇਗਾ ਬਾਅਦ ਚ? ਹੋਏਗਾ ਕਿ ਜਦੋਂ ਕੱਲ ਨੂੰ ਉਹ ਮੋਰਚੇ 'ਚ ਜਾਣਗੇ ਫਿਰ ਕੀ ਲੋਕ ਉਹਨਾਂ ਨਾਲ ਖੜੇ ਹੋ ਜਾਣਗੇ?
ਗਿੱਲ ਸਾਹਿਬ, ਤੁਸੀਂ ਇਹ ਜਿਹੜੀ ਵੰਡ ਆ ਨਾ, ਤੁਹਾਨੂੰ ਕੱਲੀ ਕਿਸਾਨ ਮੋਰਚੇ 'ਚ ਨਹੀਂ ਦਿਸੇਗੀ। ਅਸਲ ਦੇ ਵਿੱਚ ਜਿਹੜੀ ਤੁਸੀਂ ਡੀਪ ਸਟੇਟ ਪਾਲਿਸੀ ਦੀ ਗੱਲ ਕਰਦੇ ਆ, ਤੁਸੀਂ ਦੇਖੋ ਕਿੰਨੀਆਂ ਜਿਹੜੀਆਂ ਬੀਜੇਪੀ ਦੇ ਨਾਲ ਚਾਹੇ ਅਲਾਈਡ ਪਾਰਟੀਆਂ ਸੀ, ਚਾਹੇ ਵਿਰੋਧ 'ਚ ਖੜੀਆਂ ਪਾਰਟੀਆਂ ਸੀ, ਤੁਸੀਂ ਦੇਖੋ ਉਹਨਾਂ ਵਿੱਚ ਕਿੰਨੀ ਸ਼ਾਰਪ ਡਿਵੀਜ਼ਨ ਕਰ ਦਿੱਤੀ, ਵੰਡ ਕਰ ਦਿੱਤੀ ਗਈ, ਸਿੰਬਲਾਂ ਦੀ ਲੜਾਈ ਪਾ ਦਿੱਤੀ। ਤੁਹਾਡੇ ਸਾਹਮਣੇ ਜਿਹੜੀ ਪਹਿਲੀ ਅਲਾਈਡ ਤੇ ਸੇਮ ਵਿਚਾਰਧਾਰਾ ਦੀ ਪਾਰਟੀ ਸ਼ਿਵ ਸੈਨਾ ਸੀ, ਸ਼ਿਵ ਸੈਨਾ ਤੇ ਬੀਜੇਪੀ ਦਾ ਇੱਕੋ ਹੀ ਤਰ੍ਹਾਂ ਦਾ ਸਾਰਾ ਅਧਿਕਾਰ ਸੀ, ਦੋਨਾਂ ਦੀ ਸਾਰੀ ਇੱਕੋ ਤਰ੍ਹਾਂ ਦੀਆਂ ਪਾਲਿਸੀਆਂ ਸੀ, ਦੋਨੋਂ ਹੀ ਹਿੰਦੂ ਰਾਸ਼ਟਰ ਨੂੰ ਸਮਰਪਿਤ ਸੀਗੇ।
ਹੂੰ
ਪਰ ਦੇਖੋ ਹਾਕਮ ਧਿਰ ਨੇ ਉਹਦੇ ਦੋ ਹਿੱਸੇ ਕਰਤੇ, ਸ਼ਿਵ ਸੈਨਾ ਦੇ ਦੋ ਹਿੱਸੇ ਹੋ ਗਏ, ਤੁਸੀਂ ਉੱਥੇ ਵੇਖੋ ਐਨਸੀਪੀ ਦੇ ਦੋ ਹਿੱਸੇ ਹੋ ਗਏ, ਜੰਮੂ ਕਸ਼ਮੀਰ ਦੇ ਵਿੱਚ ਜਿਹੜੀ ਜੰਮੂ ਕਸ਼ਮੀਰ ਦੀ ਇੱਕੋ ਤਰ੍ਹਾਂ ਦੀ ਪੋਲਿਟਿਕਸ ਸੀ ਉੱਥੇ ਹਿੱਸੇ ਹੋ ਗਏ, Punjab ਦੇ ਵਿੱਚ ਅਕਾਲੀਆਂ ਦਾ ਅਕਾਲੀ ਦਲ ਤਾਂ ਇੰਨੇ ਧੜਿਆਂ 'ਚ ਬਿਖਰ ਗਿਆ ਹੈ ਔਰ ਸਾਰਿਆਂ ਦੇ ਵਿੱਚ ਧੜਿਆਂ 'ਚ ਹੋੜ ਇਹੀ ਲੱਗੀ ਆ ਕਿ ਹਾਕਮ ਧਿਰ ਦੇ ਚਰਨਾਂ ਦੇ ਵਿੱਚ ਕਦੋਂ ਛੇਤੀ ਤੋਂ ਛੇਤੀ ਜਾ ਕੇ ਬੈਠਿਆ ਜਾਵੇ। ਤੁਸੀਂ ਸਾਰੇ ਥਾਵਾਂ ਦੇ ਉੱਤੇ ਹੀ ਦੇਖੋਗੇ ਤੇ ਉਹ ਉਹ ਤੋੜ ਰਹੇ ਨੇ, ਪਰ ਲੋਕ ਦਬਾਅ ਸਹਿਜੇ ਸਹਿਜੇ ਮੇਰਾ ਖਿਆਲ ਵੱਧ ਰਿਹਾ ਏ।
ਹੂੰ
ਜੇ ਡੱਲੇਵਾਲ ਦੀ ਸ਼ਹਾਦਤ ਹੋ ਗਈ, ਇੱਕ ਮੈਨੂੰ ਪੱਕਾ ਏ ਕਿ Punjab ਦਾ ਹੋਰ ਬਹੁਤ ਨੁਕਸਾਨ ਹੋਏਗਾ। ਦੋ ਅੜੀਅਲ ਰਵੱਈਏ ਗਿੱਲ ਸਾਹਿਬ ਮੈਂ ਦੇਖਦਾ ਆਪਣੀ ਜ਼ਿੰਦਗੀ ਦੇ, ਤੇ ਇੱਕ ਪਾਸੇ ਭਿੰਡਰਾਂ ਵਾਲਿਆਂ ਦਾ ਸੰਤਾਂ ਦਾ ਜਿਹੜਾ ਉਹ ਅੜੀਅਲ ਰਵੱਈਆ ਸੀ, ਦੂਸਰੇ ਪਾਸੇ ਇੰਦਰਾ ਗਾਂਧੀ ਦਾ ਅੜੀਅਲ ਰਵੱਈਆ ਸੀ। ਔਰ ਉਸ ਅੜੀਅਲ ਰਵੱਈਏ ਦੇ ਅੰਦਰ ਗੱਲ-ਗੱਲ ਮੁੱਕਦੀ ਜਿਹੜੇ ਹੋੜ ਲੈਣਾ ਚਾਹੁੰਦੇ ਸੀ ਉਸ ਸਮਝੌਤੇ ਦੀ, ਉਹ ਬੰਦੇ ਵਿੱਚ ਦੁਵੱਲਾ ਰਾਹ ਜਿਹੜਾ ਅਪਣਾ ਰਹੇ ਸੀ। ਪਰ ਦੋਨਾਂ ਦੇ ਅੜੀਅਲ ਰਵੱਈਏ ਨੇ ਇਹ ਕਿੰਨੇ ਵੱਡੇ ਨੁਕਸਾਨ ਕੀਤੇ। ਬਲੂ ਸਟਾਰ ਆਪਰੇਸ਼ਨ ਵਰਤਦਾ ਹੈ, ਇੰਦਰਾ ਗਾਂਧੀ ਦਾ ਕਤਲ ਹੁੰਦਾ ਹੈ, ਇੰਦਰਾ ਗਾਂਧੀ ਦੇ ਕਤਲ ਤੋਂ ਬਾਅਦ ਫਿਰ ਸਿੱਖਾਂ ਦੇ ਉੱਤੇ ਜਿਹੜੀ ਜੈਨੋਸਾਈਡ ਉਹਨਾਂ ਦਾ ਜਿਹੜਾ ਉਹਨਾਂ ਦਾ ਨਾਮ ਨਿਸ਼ਾਨ ਮਿਟਾਉਣ ਦਾ ਯਤਨ ਕੀਤਾ ਜਾਂਦਾ ਹੈ ਔਰ ਦੇਸ਼ ਦੀ ਰਾਜਨੀਤੀ ਦੇ ਵਿੱਚ ਕਿੰਨਾ ਜ਼ਿਆਦਾ ਵੱਡਾ ਪਰਿਵਰਤਨ ਆਉਂਦਾ ਹੈ। ਸੋ ਮੈਂ ਤੇ ਸੋਚਦਾ ਕਿ ਅੜੀਅਲ ਰਵੱਈਏ ਹਮੇਸ਼ਾ ਹੀ ਨੁਕਸਾਨ ਕਰਦੇ ਆ। ਮੋਦੀ ਜੋ ਮਰਜ਼ੀ ਕਰ ਲੇ, ਇੰਦਰਾ ਗਾਂਧੀ ਨਾਲੋਂ ਮਜ਼ਬੂਤ ਪ੍ਰਧਾਨ ਮੰਤਰੀ ਨਹੀਂ ਹੈਗਾ।
ਇੱਕ ਗੱਲ ਬਹੁਤ ਹੈ, ਉਹ ਚਾਰ ਸੌ ਸੀਟਾਂ ਤੋਂ ਵੀ ਪਾਰ ਹੋ ਗਈ ਸੀ, ਪਰ ਅਲਟੀਮੇਟਲੀ ਕੀ ਨਿਕਲਿਆ?
ਹੂੰ
ਡਿਸਟਰਕਸ਼ਨ ਨਿਕਲੀ, ਵਿਨਾਸ਼ ਨਿਕਲਿਆ ਦੋਨੋਂ ਪਾਸੇ ਅੜਲ ਰਵੱਈਏ 'ਚ। ਤੁਸੀਂ ਰਸ਼ੀਆ ਦੇਖ ਲਓ, ਰਸ਼ੀਆ ਨੇ ਆਪਣੇ ਦੂਜੇ ਪਾਰਟਨਰਸ ਦੀ ਗੱਲ ਨਹੀਂ ਸੁਣੀ। ਛੋਟੀਆਂ ਛੋਟੀਆਂ ਸਟੇਟਾਂ ਸਟੇਟਾਂ ਜਿਹੜੇ ਉਹਨਾਂ ਦੇ ਧਰਮ, ਕਲਚਰ, ਉਹਨਾਂ ਦੇ ਪਹਿਰਾਵੇ, ਉਹਨਾਂ ਦੇ ਖਾਣ ਪੀਣ ਦਾ ਨਹੀਂ, ਤਾਂ ਰਸ਼ੀਆ ਟੁੱਟ ਗਿਆ। ਤੁਹਾਡੇ ਸਾਹਮਣੇ ਬਹੁਤ ਸਾਰੇ ਦੇਸ਼ਾਂ ਦੇ ਵਿੱਚ ਵੰਡ ਔਰ ਬਹੁਤ ਸਾਰਿਆਂ ਦੇ ਵਿੱਚ ਜਿਹੜੀ ਆ ਉਹ ਵੰਡ ਦੀ ਲੜਾਈ ਚੱਲ ਰਹੀ ਹੈ। ਤੁਸੀਂ ਇੰਗਲੈਂਡ ਦੇਖ ਲਓ ਕਿ ਇੰਗਲੈਂਡ ਦਾ ਜਿਹੜਾ ਧਰਮ ਹੱਥ ਸੀਗਾ, ਉਹਨੇ ਇੰਗਲੈਂਡ ਨੂੰ ਕਿੰਨਾ ਛੋਟਾ ਕਰ ਦਿੱਤਾ ਹੈ।
ਹੂੰ ਹੂੰ
ਸੋ ਇਹ ਹੱਠ ਧਰਮੀ ਹੁੰਦੀ ਹੈ, ਹੱਠ ਧਰਮੀ ਹਮੇਸ਼ਾ ਹੀ ਜਿਹੜੀ ਆ ਉਹ ਬਹੁਤ ਜ਼ਿਆਦਾ ਵਿਨਾਸ਼ ਫੈਲਾਉਂਦੀ ਆ। ਸੋ ਜਿਹੜੇ ਮਿਡਲ ਰਾਹ ਕੱਢ ਲਏ ਜਾਣੇ ਚਾਹੀਦੇ ਆ। ਕਿਸਾਨੀ ਕੁਛ ਮੰਗਾਂ ਤੋਂ ਪਿੱਛੇ ਹਟ ਕੇ, ਜਿਵੇਂ ਹਾਲ ਦੀ ਘੜੀ ਉਹ ਡਬਲਿਊ ਟੀ ਓ ਦਾ ਸਮਝੌਤਾ, ਉਹਦੇ ਤੋਂ ਬਾਹਰ ਆਉਣ ਦੀਆਂ ਗੱਲਾਂ, ਤੇ ਐਮ ਐਸ ਪੀ ਜਿਹੜੀ ਲਾਗੂ ਆ, ਸਰਕਾਰ ਸਿਰਫ ਕਾਨੂੰਨੀ ਗਰੰਟੀ ਕਰਦੇ, ਉਹਨਾਂ ਦਾ ਜਿਹੜੇ ਕਾਰਪੋਰੇਟ ਮਿੱਤਰ ਨੇ ਹੋਰ ਪੰਜ ਸੱਤ ਸਾਲ ਜਿਹੜਾ ਕੋਈ ਹੋਰ ਚਾਲ ਦੇ ਰੂਪ ਵਿੱਚ ਕਬਜ਼ਾ ਕਰ ਲੈਣਗੇ। ਪਰ ਹਾਲ ਦੀ ਘੜੀ ਕੇਂਦਰ ਸਰਕਾਰ ਨੂੰ ਸਥਿਤੀ ਡਿਫਿਊਜ਼ ਕਰਨ ਲਈ ਅੱਗੇ ਆਉਣਾ ਚਾਹੀਦਾ ਹੈ। ਜੇ ਡਿਫਿਊਜ਼ ਨਹੀਂ ਕੀਤਾ ਤੇ ਭਾਰਤ ਦੇ ਦੁਆਲੇ ਵੀ ਭਾਰਤ ਵਿਰੋਧੀ ਸ਼ਕਤੀਆਂ ਬਹੁਤ ਸਰਗਰਮ ਨੇ।
ਹੂੰ
ਜੇ ਅਸੀਂ ਕਿਸੇ ਦੇਸ਼ ਦੀ ਅਨਰੈਸਟ ਨੂੰ, ਅਸੀਂ ਕਿਸੇ ਦੇਸ਼ ਦੇ ਵਿੱਚ ਚੱਲ ਰਹੇ ਸੰਘਰਸ਼ਾਂ ਨੂੰ ਆਪਣੇ ਹੱਕ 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 ਵਿੱਚ ਯੂਜ਼ ਸਕਦੇ ਹਾਂ, ਤੇ ਜਿਹੜੇ ਭਾਰਤ ਦੇ ਦੁਸ਼ਮਣ ਬਾਹਰ ਬੈਠੇ ਆ ਉਹ ਕਿਉਂ ਨਹੀਂ ਯੂਜ਼ ਕਰਨਗੇ? ਉਹ ਦੂਜੀ ਗੱਲ, ਅੱਜ ਕੱਲ੍ਹ ਉਹ ਗੱਲ ਰਹੀ ਨਹੀਂ ਵੀ ਉਹ ਜੀ ਉਹ ਫਿਰ ਹਥਿਆਰਬੰਦ ਜਿਹੜੇ ਸੰਘਰਸ਼ ਨੇ ਉਹਨਾਂ ਦਾ ਜਨਮ ਹੋਏਗਾ, ਉਹਦੇ ਚੋਂ ਫੇਰ ਬਰਬਾਦੀ ਨਿਕਲੇਗੀ। ਸੋ ਬੇਸਿਕ ਤੇ ਗੱਲ ਇਹ ਆ ਕਿ ਇਸ ਵੇਲੇ ਦੋਨੋਂ ਧਿਰਾਂ ਹੱਠ ਧਰਮੀ ਸੱਦ ਕੇ ਕੋਈ ਮਿਡਲ ਰਾਹ ਕੱਢ ਕੇ, ਔਰ ਮੰਗਾਂ ਬਿਲਕੁਲ ਜਾਇਜ਼ ਨੇ, ਕਿਸਾਨੀ ਬਹੁਤ ਵੱਡੇ ਸੰਕਟ 'ਚ ਹੈ, ਦੁਨੀਆ ਦੀ ਕਿਸਾਨੀ ਸੰਕਟ 'ਚ ਹੈ। ਔਰ ਦੂਸਰਾ ਸਵਾਲ ਇਹ ਉੱਠਦਾ ਕਿ ਸਿਰਫ Punjab ਦੇ ਕਿਸਾਨ ਹੀ ਕਿਉਂ ਸੰਘਰਸ਼ ਕਰਦੇ? ਭਈ ਇੱਕ ਤੇ ਪੰਜਾਬੀਆਂ ਦਾ ਮਾਦਾ ਹੈ, ਜਿਹੜਾ ਪਿਛਲਾ ਕਿਸਾਨ ਸੰਘਰਸ਼ ਹੋਇਆ ਸੀ, ਜਿਹਨੂੰ ਸੰਘਰਸ਼ ਵਨ ਕਿਹਾ ਜਾਂਦਾ, ਅੱਜ ਕੱਲ੍ਹ ਇਹਨੂੰ ਦੋ ਕਿਹਾ ਜਾਂਦਾ ਹੈ, ਉਹਦੇ ਵਿੱਚ ਮੈਂ ਤਾਮਿਲਨਾਡੂ ਤੋਂ ਆਇਆ ਇੱਕ ਜਥਾ ਜਿਹੜਾ ਸੀ ਉਹਨਾਂ ਨੂੰ ਸੁਣ ਰਿਹਾ ਸੀ, ਤੇ ਨਾਲ ਕੋਈ ਉਹਦਾ ਜਿਹੜਾ ਉਹ ਹਿੰਦੀ ਦੇ ਵਿੱਚ ਟਰਾਂਸਲੇਟ ਕਰ ਰਿਹਾ ਸੀ ਲੀਡਰ, ਮੇਰਾ ਖਿਆਲ ਦਰਸ਼ਨਪਾਲ ਹੋਣੀ ਉਹਨੂੰ ਕਰ ਰਹੇ ਸੀਗੇ ਜੋ ਉਹ ਬੋਲਦੇ ਸੀ। ਉਹ ਕਹਿੰਦੇ ਕਿ ਤੁਸੀਂ ਸਾਨੂੰ ਕਹਿੰਦੇ ਆ, ਸਾਡੇ ਕੋਲ ਤਾਂ ਇੱਕ ਡੰਗ ਦੀ ਰੋਟੀ ਦੇ ਲਾਲੇ ਆ, ਸਾਡੇ ਕੋਲ ਸਿਰਫ ਰਿਜ਼ਰਵ ਫੂਡ ਇੱਕ ਰਾਤ ਦਾ ਹੀ ਆ, ਅਗਲੀ ਰਾਤ ਅਸੀਂ ਕੰਮ ਕਰਾਂਗੇ ਤੇ ਅਸੀਂ ਖਾਣਾ ਹੈ।
ਹੂੰ
ਅਸੀਂ ਬਹੁਤ ਵੱਡੇ ਆਰਥਿਕ ਸੰਕਟ 'ਚ ਹਾਂ।
ਦਿਹਾੜੀਦਾਰ ਦਿਹਾੜੀਦਾਰ ਬਣਾ ਕੇ ਰੱਖ ਦਿੱਤਾ ਕਿਸਾਨੀ ਨੂੰ ਵੀ।
ਅਸੀਂ ਹਾਂ ਬਿਲਕੁਲ, ਉਹ ਕਹਿੰਦੇ ਕਿ ਸਾਡੇ ਕੋਲ ਇਹ ਹੈ ਨਹੀਂ ਕਿ ਅਸੀਂ ਇੰਨਾ ਸੰਘਰਸ਼ ਕਰ ਸਕੀਏ।
ਮਤਲਬ ਹਾਂ,
ਸੋ ਇਹ ਚੀਜ਼ ਹਾਂ।
ਪਰ ਨਹੀਂ ਨਹੀਂ ਪਰ ਇੰਨੀ ਇੰਨੀ ਔਖੀ ਪਰਿਸਥਿਤੀ ਦੇ ਵਿੱਚ ਉਹ ਕਹਿੰਦੇ ਹੁੰਦੇ ਨਾ, ਜਦੋਂ ਕਰੋ ਜਾਂ ਮਰੋ ਵਾਲੀ ਜੋ ਸਥਿਤੀ ਹੋਵੇ, ਉਦੋਂ ਸਾਰੇ ਮਤਭੇਦ ਭੁੱਲ ਜਾਂਦੇ ਆ। ਤੇ ਅੱਜ ਮੈਂ ਜਦੋਂ ਸਵੇਰੇ ਸਵੇਰੇ ਉੱਠ ਕੇ ਖਬਰਾਂ ਤੇ ਨਿਗਾਹ ਮਾਰ ਰਿਹਾ ਸੀ ਤੇ ਮੈਨੂੰ ਬੜਾ ਚੰਗਾ ਲੱਗਿਆ, ਇੱਕ ਪੋਜ਼ਿਟਿਵ ਜਿਹੀ ਖਬਰ ਲੱਗੀ। ਜਦੋਂ ਮੈਂ ਡਿਟੇਲ ਚ ਪੜ੍ਹੀ ਤੇ ਉਹਦਾ ਮੀਨਿੰਗ ਕੋਈ ਹੋਰ ਹੀ ਨਿਕਲਿਆ। ਉਹ ਚ ਇਦਾਂ ਸੀ ਕਿ ਇਸ ਵੇਲੇ ਡੱਲੇਵਾਲ ਸਾਹਿਬ ਨਾਲ ਥੋੜੀ ਹਮਦਰਦੀ ਹੈ ਤੇ ਉਹ ਕਾਫੀ ਚਰਚਾ 'ਚ ਨੇ। ਉਹਨਾਂ ਦਾ ਇੱਕ ਬਿਆਨ ਸੀ ਕਿ ਮੈਂ ਜਿਹੜੀ ਸੰਘਰਸ਼ ਅਸੀਂ ਪਿੱਛੇ ਤੇਰਾਂ ਮਹੀਨੇ ਕੀਤਾ, ਇਕੱਠਿਆਂ ਰਲ ਕੇ ਸੰਘਰਸ਼ ਕੀਤਾ, ਮੈਂ ਉਹਨਾਂ ਲੋਕਾਂ ਨੂੰ ਇਕੱਠਿਆਂ ਵੇਖਣਾ ਚਾਹੁੰਦਾ। ਮੈਨੂੰ ਲੱਗਿਆ ਕਿ ਕਾਲ ਆ ਕੋਈ ਕਿ ਉਹ ਦੂਜਿਆਂ ਨੂੰ ਕਹਿ ਰਹੇ ਆ ਕਿ ਆਪਾਂ ਇਕੱਠੇ ਹੋ ਕੇ ਲੜੀਏ। ਮੈਂ ਕਿਹਾ ਹੋ ਸਕਦਾ ਕਿ ਇਹੋ ਜਿਹੇ ਮੌਕੇ ਜੇ ਉਹ ਕਾਲ ਦਿੰਦੇ ਆ ਤੇ ਉਹ ਵੀ ਆਪਣਾ ਮਤਭੇਦ ਭੁਲਾ ਕੇ ਤੇ ਜੁੜ ਸਕਦੇ ਆ। ਪਰ ਜਦੋਂ ਮੈਂ ਡਿਟੇਲ ਚ ਪੜ੍ਹਿਆ ਤੇ ਉਹਨਾਂ ਨੇ ਕਿਹਾ ਕਿ ਮੈਂ ਆਮ ਲੋਕਾਂ ਨੂੰ, ਮੈਂ ਪਾਰਟੀਆਂ ਨੂੰ ਸੱਦਾ ਨਹੀਂ ਦਿੱਤਾ ਜਿਨ੍ਹਾਂ ਨੇ ਇਕੱਠੇ ਸੰਘਰਸ਼ ਲੜਿਆ, ਜਿਹੜੇ ਕਿਸਾਨਾਂ ਨੇ ਸੰਘਰਸ਼ ਲੜਿਆ ਸਿਰਫ ਉਹਨਾਂ ਤੱਕ ਗੱਲ ਕਰ ਰਹੇ ਸੀ। ਤੇ ਉਹ ਵੀ ਤਾਂ ਕਿਸਾਨ ਹੀ ਨੇ, ਕਿਸਾਨ ਲੀਡਰ ਨੇ, ਕਿਸਾਨ ਪਾਰਟੀਆਂ ਨੇ, ਉਹਨਾਂ ਦਾ ਕਾਡਰ ਉਹਨਾਂ ਦੇ ਹੁਕਮਾਂ ਦਾ ਬੱਝਾ ਆ। ਸੋ ਜਿਹੜੀ ਇਹ ਹੈਗੀ ਰੱਸਾਕਸ਼ੀ, ਇਹਦਾ ਕਾਫੀ ਨੁਕਸਾਨ ਹੈ ਮੇਰੇ ਖਿਆਲ।
ਮੈਨੂੰ ਤੇ ਗਿੱਲ ਸਾਹਿਬ ਜਿਹੜੀ ਹੈਗਾ ਏ ਕਿ ਸਿੱਖ ਪੰਥ ਦੇ ਵਿੱਚੋਂ ਇੱਕ ਬਹੁਤ ਅੱਛੀ ਉਦਾਹਰਨ ਮਿਲਦੀ ਆ, ਜਿਹੜੇ ਚਾਲੀ ਮੁਕਤੇ ਸੀਗੇ ਤੇ ਤੁਸੀਂ ਵਿਚਾਰਧਾਰਕ ਤੌਰ ਤੇ ਛੱਡ ਕੇ ਆ ਗਏ ਆ ਗੁਰੂ ਦੀ ਆਈਡੀਓਲੋਜੀ ਨੂੰ ਸਾਰਾ ਕੁਝ, ਪਰ ਅਲਟੀਮੇਟਲੀ ਤੁਸੀਂ ਫਿਰ ਜਿਹੜਾ ਇਹ ਉਹ ਜਾਂਦੇ ਆ ਤੇ
ਵਾਪਸ ਮੁੜਦੇ ਵਾਪਸ ਮੁੜਦੇ ਹੋ ਤੁਸੀਂ
ਉਸ ਸੋ ਇਹ ਰਹਿਣਾ ਚਾਹੀਦਾ। ਅਲਟੀਮੇਟਲੀ ਸਾਡੇ ਇੱਕ ਅਖਾਣ ਵੀ ਸੀਗਾ ਕਿ ਭੱਜੀਆਂ ਬਾਹੀਂ ਗਲ ਨੂੰ ਆਉਂਦੀਆਂ ਨੇ।
ਹੂੰ ਹੂੰ
ਤੁਸੀਂ ਉਸ ਅਖਾਣ ਤੇ ਪੂਰਾ ਉਤਰੋ। ਤੁਸੀਂ ਤੁਸੀਂ ਜਾ ਕੇ ਸਹਿਜੇ ਸਹਿਜੇ ਜਿਹੜੇ ਵੀ ਸੱਚ ਦੇ ਆਧਾਰ ਤੇ ਲੋਕਾਂ ਨੂੰ ਸਹੀ ਗਾਈਡੈਂਸ ਕਰਨਗੇ, ਲੋਕਾਂ ਨੇ ਉਹਨਾਂ ਦੇ ਝੰਡੇ ਥੱਲੇ ਇਕੱਠੇ ਹੋ ਜਾਣਾ। ਪਰ ਇੱਕ ਗੱਲ ਮੈਨੂੰ ਇਹਦੇ ਤੋਂ ਲੱਗਦੀ ਆ ਕਿ ਮੈਂ ਜੇ ਇਹ ਡੱਲੇਵਾਲ ਹੋਣੀ ਇਸ ਸੰਘਰਸ਼ ਦੀ ਸ਼ੁਰੂਆਤ ਨਹੀਂ ਕਰਦੇ ਤੇ ਇਹ ਜਿਹੜੇ ਪੁਰਾਣੇ ਸੰਘਰਸ਼ ਦੀਆਂ ਮੰਗਾਂ ਸੀ ਇਹ ਦੁਬਾਰਾ ਪੁਨਰ ਸੁਰਜੀਤ ਨਹੀਂ ਸੀ ਹੋਣੀਆਂ। ਇਹ ਸਹਿਜੇ ਸਹਿਜੇ ਏਦਾਂ ਹੀ ਰਲ ਜਾਣਾ ਸੀ ਤੇ ਇਹਨਾਂ ਜਥੇਬੰਦੀਆਂ ਨੇ ਆਪਣੇ ਆਪਣੇ ਵੱਖਰੇ ਵੱਖਰੇ ਫੱਟੇ ਲਾ ਕੇ Punjab 'ਚ ਬੈਠੇ ਰਹਿਣਾ ਸੀ। ਘੱਟੋ ਘੱਟ ਦੋ ਸਾਲਾਂ ਬਾਅਦ ਕਿਸੇ ਨੇ ਉਹਦੀ ਸਮੀਖਿਆ ਕਰਨ ਦਾ ਤੇ ਯਤਨ ਕੀਤਾ ਹੈ ਨਾ, ਨਹੀਂ ਤੇ ਇਹ ਤੇ ਬਸ ਸਮੀਖਿਆ ਵੀ ਨਹੀਂ ਸੀ ਹੋ ਰਹੀ, ਕੋਈ ਸੈਮੀਨਾਰ, ਕੋਈ ਗੱਲ, ਕੋਈ ਪ੍ਰਾਪਤੀਆਂ ਦੇ ਉੱਤੇ ਉਹ ਲਾਗੂ ਹੋ ਰਹੀਆਂ, ਨਹੀਂ ਲਾਗੂ ਹੋ ਰਹੀਆਂ। ਤੁਸੀਂ ਦੇਖੋ ਜਿਹਨੇ ਉਹ ਪੀਲੀਭੀਤ 'ਚ ਜੀਪ ਚੜ੍ਹਾਤੀ ਸੀ, ਉਸ ਕਾਂਡ ਦੇ ਉੱਤੇ ਕੀ ਹੋਇਆ। ਸੋ ਕਿਤੇ ਵੀ ਨਹੀਂ ਸੀ ਇਹ ਆਣ ਕੇ ਫੇਰ। ਔਰ ਵੱਡੀ ਗੱਲ ਸਾਡੀ ਇੱਕ ਇਹ ਹੋਈ ਕਿ ਜਿਹੜਾ ਮਤਲਬ ਕਈ ਸਖਤ ਕਹਿੰਦੇ ਆ ਵੀ ਉਹ ਜਿਹੜੀ ਮਾਇਆ ਇੰਨੀ ਇਕੱਠੀ ਹੋ ਗਈ ਸੀ ਨਾ, ਉਸ ਮਾਇਆ ਨੇ ਵੀ ਇਹਨਾਂ ਦੇ ਵਿੱਚ ਬਹੁਤ ਜ਼ਿਆਦਾ ਵਖਰੇਵੇਂ ਪਾ ਦਿੱਤੇ। ਉਹ ਜਿਹਦੇ ਹੱਥ ਜੋ ਵੀ ਲੱਗਾ, ਉਹ ਕੀ ਮਨਦੀਪ ਪੁਨੀਆ ਦੀ ਕਿਤਾਬ ਉਹ ਤੇ ਚੈਲੰਜ ਕਰਦਾ ਹੈ ਕਿ ਮੈਨੂੰ ਮਰਜ਼ੀ ਜਿਹੜੇ ਮਰਜ਼ੀ ਕੋਰਟ 'ਚ ਚੈਲੰਜ ਕਰੋ, ਮੈਂ ਦੱਸੂਗਾ ਕਿਹੜੀ ਕਿਹੜੀ ਜਥੇਬੰਦੀ ਦਾ ਲੀਡਰ ਕਿੰਨੇ ਪੈਸੇ ਲੈ ਕੇ ਭੱਜ ਗਿਆ।
ਹੂੰ
ਸੋ ਜਦੋਂ ਸਟੇਟ ਕੋਲ ਵੀ ਬਿਲਕੁਲ ਜਦੋਂ ਸਟੇਟ ਕੋਲ ਵੀ ਇਹ ਡਾਟਾ ਆ ਜਾਂਦਾ ਹੈ ਕਿ ਇਹ ਤੇ ਇੰਨੇ ਇੰਨੇ ਥਾਂ ਤੇ ਆਪ ਜਿਹੜੇ ਗਿਲਟੀ ਨੇ ਤੇ ਆਪ ਜਿਹੜੇ ਆ ਇਮਾਨਦਾਰ ਨਹੀਂ ਹੈਗੇ, ਉਹ ਫਿਰ ਕਈ ਵਾਰ ਉਹ ਵੀ ਦਿਖਾ ਦਿੰਦੀ ਆ ਵੀ ਮੈਂ ਤੇਰਾ ਕੱਢ ਲੂ ਈਡੀ ਦਾ ਵੀ ਤੈਨੂੰ ਜਿਹੜਾ ਕਰੋੜ ਰੁਪਈਆ ਈਡੀ ਤੇ ਕਿਹੜੇ ਕਿਹੜੇ ਸੋਰਸਸ ਤੋਂ ਆਇਆ।
ਬਿਲਕੁਲ
ਸੋ ਬਹੁਤ ਗੁੰਝਲਦਾਰ ਸਥਿਤੀ ਆ, ਪਰ ਇਸ ਗੁੰਝਲਦਾਰ ਸਥਿਤੀ 'ਚ ਤੁਹਾਡੇ ਵਰਗੇ ਜਿਹੜੇ ਮਾਨਵਵਾਦੀ ਲੋਕ ਨੇ, ਜਿਹੜੇ ਅਗਾਂਹ ਵਧੂ ਵਿਚਾਰਧਾਰਾ ਦੇ ਲੋਕ ਨੇ, ਉਹ ਘੱਟੋ ਘੱਟ ਡਾਇਲਾਗ ਤੇ ਸਿਚੁਏਸ਼ਨ ਤੇ ਸ਼ੁਰੂ ਕਰ ਰਹੇ ਆ ਨਾ ਕਿ ਡਾਇਲਾਗ ਹੋਏ, ਇਸ ਦੇ ਉੱਤੇ ਚਰਚਾ ਹੋਏ, ਇਹ ਸਥਿਤੀ ਜਿਹੜੀ ਆ ਲੋਕਾਂ ਦੇ ਸਾਹਮਣੇ ਇਹਦੇ ਸੰਕਟ ਜਾਂ ਇਹਦੀਆਂ ਊਣਤਾਈਆਂ ਜਾਂ ਇਹਦੀਆਂ ਪ੍ਰਾਪਤੀਆਂ ਲੋਕਾਂ ਦੇ ਵਿੱਚ ਘੱਟੋ ਘੱਟ ਡਿਬੇਟ ਲਈ ਤੇ ਲਿਆਂਦੀਆਂ ਜਾਣ, ਲੋਕਾਂ ਦੇ ਵਿੱਚ ਚਰਚਾ ਦਾ ਵਿਸ਼ਾ ਬਣੇ, ਫਿਰ ਲੋਕ ਜਿਹੜਾ ਸਹੀ ਰਾਹ ਆਪੇ ਚੁਣ ਲੈਂਦੇ ਆ ਜੀ। ਬਹੁਤ ਵਾਰ।
ਬਹੁਤ ਸ਼ੁਕਰੀਆ ਜੀ, ਬਹੁਤ ਵਧੀਆ ਤਰੀਕੇ ਨਾਲ ਵਿਸਤਾਰ ਨਾਲ ਤੁਸੀਂ ਸਾਰੀਆਂ ਗੱਲਾਂ ਕੀਤੀਆਂ ਨੇ ਔਰ ਆਪਾਂ ਨੂੰ ਉਮੀਦ ਕਰਨੀ ਚਾਹੀਦੀ ਆ ਕਿ ਘੱਟੋ ਘੱਟ Punjab ਇਸ ਵੇਲੇ ਗਹਿਰੇ ਸੰਕਟ ਜਾਂ ਰਾਜਨੀਤਿਕ ਸੰਕਟ ਵੀ ਆ ਤੇ ਸਾਡਾ ਆਰਥਿਕ ਸੰਕਟ ਵੀ ਬਹੁਤ ਵੱਡਾ ਹੈ। ਇਹਨਾਂ ਦੋਵਾਂ ਚੋਂ ਨਿਕਲਣ ਲਈ ਜਿਹੜਾ Punjab ਆ ਉਛਲ ਵੱਟੇ ਲੈ ਰਿਹਾ, ਇਹਨੂੰ ਕੋਈ ਹੋਰ ਰੰਗ ਨਾ ਮਿਲ ਜਾਵੇ ਕਿਤੇ, ਮੁੜ ਕੇ ਆਪਾਂ ਉਹ ਚੁਰਾਸੀ ਵਾਲਾ ਕਾਲਾ ਦੌਰ ਜਿਹੜਾ ਉਧਰ ਨਾ ਪਰਤ ਜਾਈਏ। ਉਹ ਤੋਂ ਪਹਿਲਾਂ ਪਹਿਲਾਂ ਸਾਰਿਆਂ ਨੂੰ ਮਿਲ ਕੇ, ਜਿੰਨੇ ਬੁੱਧੀਜੀਵੀ ਆ, ਜਿੰਨੇ ਸਾਡੇ ਸਿਆਸਤਦਾਨ ਨੇ ਜਾਂ ਸਾਡੇ ਜਿਹੜੇ ਕੋਈ ਆਗੂ ਨੇ, ਉਹਨਾਂ ਨੂੰ ਕੋਈ ਰਾਹ ਕੱਢਣ ਦੀ ਲੋੜ ਹੈ, ਨਹੀਂ ਤੇ ਕਿਸੇ ਵੇਲੇ ਵੀ ਇਹ ਚਿੰਗਾਰੀ ਭੜਕ ਸਕਦੀ ਆ ਤੇ ਅਸੀਂ ਫਿਰ ਪੁੱਠੇ ਰਾਹ ਤੇ ਜਾ ਸਕਦੇ ਹਾਂ। ਬਹੁਤ ਬਹੁਤ ਸ਼ੁਕਰੀਆ ਤੁਹਾਡਾ ਹੰਸਪਾਲ ਜੀ, ਬਹੁਤ ਮਿਹਰਬਾਨੀ,
ਬਹੁਤ ਬਹੁਤ thank you very much Gill ਸਾਹਿਬ। ਆਪਾਂ ਦੋਨੋਂ ਤੇ ਇਸ ਵਿਚਾਰਧਾਰਾ ਦੇ ਹੀ ਆ ਕਿ ਸਾਰਿਆਂ ਨੂੰ ਹੱਠ ਧਰਮੀਆਂ ਛੱਡ ਕੇ ਇੱਕ ਵਧੀਆ ਸਹੀ ਰਾਹ ਵਾਲੇ ਪਾਸੇ ਤੁਰਨ ਲਈ ਯਤਨਸ਼ੀਲ ਹੋਣਾ ਚਾਹੀਦਾ ਹੈ ਤੇ ਇਹੀ ਜਿਹੜਾ Punjab ਤੇ ਭਾਰਤ ਦਾ ਭਲਾ ਕਰੇਗਾ।
ਬਹੁਤ ਸ਼ੁਕਰੀਆ ਜੀ, ਧੰਨਵਾਦ।